ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਮਾਲਵਿੰਦਰ ਸਿੰਘ ਮਾਲੀ ਮੌਜੂਦ ਨੇ। ਬੇਅਦਾ ਮੁੱਦਿਆਂ ਦੇ ਉੱਤੇ ਅਸੀਂ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਮਾਲੀ ਸਾਹਿਬ।
ਸ਼ੁਕਰੀਆ ਸੁਖਵਿੰਦਰ ਜੀ, ਧੰਨਵਾਦ।
ਧੰਨਵਾਦ। ਆਖਿਰਕਾਰ ਕਹਿੰਦੇ ਅੰਮ੍ਰਿਤਪਾਲ ਸਿੰਘ ਨੇ ਮੁੱਖ ਧਾਰਾ ਦੇ ਵਿੱਚ ਆਉਣ ਦਾ ਮਨ ਬਣਾ ਲਿਆ, ਇਸੇ ਕਰਕੇ ਆਜ਼ਾਦ ਤੌਰ ਦੇ ਉੱਤੇ ਖਡੂਰ ਸਾਹਿਬ ਤੋਂ ਚੋਣ ਲੜੀ ਜਾ ਰਹੀ ਹੈ। ਬਹੁਤ ਸਾਰੇ ਸਵਾਲ, ਹਾਲੇ ਤਾਂ ਕਾਗਜ਼ ਵੀ ਦਾਖਲ ਨਹੀਂ ਕੀਤੇ ਜਾਂ ਉਸ ਕਿਸਮ ਦੀਆਂ ਤਿਆਰੀਆਂ ਤਾਂ ਚਲੋ ਚੱਲ ਰਹੀਆਂ ਨੇ। ਰਾਜਦੇਵ ਸਿੰਘ ਖਾਲਸਾ ਜਿਹੜੇ ਉਹਨਾਂ ਦੇ ਵਕੀਲ ਨੇ, ਉਹਨਾਂ ਦੇ ਪਿਛੋਕੜ ਨੂੰ ਲੈ ਕੇ ਤੇ ਮੌਜੂਦਾ ਸਮੇਂ ਦੇ ਵਿੱਚ ਉਹਨਾਂ ਦੀ ਭੂਮਿਕਾ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ ਕਿ ਉਹੀ ਸੱਦਾ ਲੈ ਕੇ ਅੰਦਰੋਂ ਕਿਉਂ ਆਏ ਜਾਂ ਉਹਨਾਂ ਦੀ bjp ਨਾਲ ਜਾਂ ਆਰਐਸਐਸ ਨਾਲ ਸਾਂਝ ਕਿੱਦਾਂ ਦੀ ਰਹੀ, ਇਹ ਸਾਰੇ ਸਵਾਲ। ਫਿਰ ਦੂਜੀ ਗੱਲ ਇਹ ਹੈ ਕਿ ਕੀ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਜਦੋਂ ਹੁਣ ਸਿਆਸਤ ਦੇ ਵਿੱਚ ਕੁੱਦਣ ਦੀ ਤਿਆਰੀ ਕਰ ਹੀ ਲਈ ਹੈ, ਕਿ ਉਹ ਵਾਕਈ ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਇੱਕ ਨਵਾਂ ਉਭਾਰ ਜਾਂ ਨਵਾਂ ਚਿਹਰਾ ਪ੍ਰਵਾਨਿਤ ਹੋ ਕੇ ਸਾਹਮਣੇ ਆਣਗੇ? ਕੀ ਉਹ ਆਉਣ ਵਾਲੀ ਸਿਆਸਤ ਨੂੰ ਅੱਗੇ ਵਧਾਉਣ ਦੇ ਨਜ਼ਰ ਆਣਗੇ ਜਾਂ ਕੋਈ ਆਪਣੇ ਤਰੀਕੇ ਦੀ ਕੋਈ ਸਿਆਸਤ ਜਿਹੜੀ ਉਹ ਪੰਜਾਬ ਵਿੱਚ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ?
ਜਦੋਂ ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਵਰਤਾਰਾ ਦਾਖਲ ਹੋਇਆ ਜਾਂ ਉੱਭਰਿਆ, ਉਦੋਂ ਵੀ ਇਹਦੇ ਬਾਰੇ ਬਹੁਤ ਮਤਭੇਦ ਸੀ, ਵੱਖੋ ਵੱਖਰੇ ਵਿਚਾਰ ਸੀ, ਸਿੱਖਾਂ ਦੇ ਅੰਦਰ ਵੀ, ਰਾਜਸੀ ਧਿਰਾਂ ਅੰਦਰ ਵੀ ਤੇ ਵਿਦਵਾਨਾਂ ਦੇ ਅੰਦਰ ਵੀ। ਪਰ ਇਹ ਸਪਸ਼ਟ ਪੋਜੀਸ਼ਨ ਲੈ ਕੇ ਆਇਆ ਸੀ, ਜਿਹੜੀ ਪੋਜੀਸ਼ਨ ਲੈਣ ਤੋਂ ਦੀਪ ਸਿੱਧੂ ਟਾਲਾ ਵੱਟਦਾ ਸੀ ਜਾਂ ਵਾਜਬ ਨਹੀਂ ਸਮਝਦਾ ਸੀ, ਕਿਉਂਕਿ ਉਹ ਫੈਡਰਲਿਜ਼ਮ ਦੀ ਗੱਲ ਕਰਦਾ ਸੀ, ਖੁਦ ਮੁਖਤਿਆਰੀ ਦੀ ਗੱਲ ਕਰਦਾ ਸੀ, ਇਹ ਵੱਖਰਾ ਰਾਜ ਖਾਲਿਸਤਾਨ ਉਸਾਰਨ ਦੀ ਗੱਲ ਕਰਦਾ ਸੀ ਤੇ ਕਹਿੰਦਾ ਸੀ ਕਿ ਸਿੱਖ ਨੇ ਜਿਹੜੇ ਭਾਰਤ ਦੇ ਵਿੱਚ ਗੁਲਾਮ ਨੇ ਤੇ ਅਸੀਂ ਗਰੀਲਾ ਯੁੱਧ ਲੜ ਰਹੇ ਹਾਂ, ਭਾਰਤੀ ਸੰਵਿਧਾਨ ਸਾਡੇ ਲਈ ਕੋਈ ਕੰਮ ਦੀ ਚੀਜ਼ ਨਹੀਂ, ਪਰ ਜੇ ਕੋਈ ਇਹਦਾ ਨੁਕਤਾ ਕਿਤੇ ਵਰਤਿਆ ਜਾ ਸਕਦਾ ਹੁੰਦਾ ਵਰਤ ਲੈਣਾ ਚਾਹੀਦਾ। ਇਸੇ ਤਰ੍ਹਾਂ ਵਾਰ-ਵਾਰ ਇਹ ਚੈਲੰਜ ਕਰਦਾ ਸੀ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ। ਅਜਨਾਲਾ ਥਾਣੇ ਵਾਲੀ ਗੱਲ ਵੀ ਤੁਹਾਡੇ ਸਾਹਮਣੇ ਆ। ਜੀਰਾ ਫੈਕਟਰੀ ਦੇ ਵਿੱਚ ਜਦੋਂ ਅੰਦੋਲਨ ਦੇ ਮੌਕੇ ਉੱਥੇ ਗਿਆ, ਉੱਥੇ ਵੀ ਕਹਿੰਦਾ ਸੀ ਇੰਨੇ ਪਿੰਡਾਂ ਵਾਲੇ ਇੱਥੇ ਆਏ ਹੋ, ਤੁਹਾਡੇ ਸਾਹਮਣੇ ਫੈਕਟਰੀ ਚੱਲ ਕਿਵੇਂ ਜਾਵੇ, ਕੀ ਹੋ ਜੂ, ਕਹਿੰਦਾ ਦੋ ਚਾਰ ਮਰ ਜਾਣਗੇ, ਕਿਹੜਾ ਮੱਸਿਆ ਲੱਗਣੋਂ ਹਟ ਜੂ। ਹੁਣ ਜਿਹੜਾ ਇਹਦੀ ਬੀਬੀ ਜੀ ਦੇ ਦਸਤਖਤਾਂ ਹੇਠ ਬਿਆਨ ਆਇਆ, ਉਹ ਬਹੁਤ ਸੋਚਿਆ ਸਮਝਿਆ ਹੋਇਆ ਬਿਆਨ ਆ। ਜਦੋਂ ਤੁਸੀਂ ਉਹਦੀ ਸਾਰੀ ਇਬਾਰਤ ਪੜ੍ਹੋਗੇ, ਉਹ ਇੱਕ ਵਿਸ਼ੇਸ਼ ਤੇ ਵੱਖਰਾ ਵਰਤਾਂਤ ਸਿਰਜ ਰਿਹਾ, ਜਿਹੜਾ ਅੰਮ੍ਰਿਤਪਾਲ ਸਿੰਘ ਨੇ ਪਹਿਲਾਂ ਸਿਰਜਿਆ ਸੀ ਉਹਦੇ ਨਾਲੋਂ ਵੱਖਰਾ, ਕਿਉਂਕਿ ਉਦੋਂ ਤਾਂ ਇਹਦਾ ਐਲਾਨ ਹੀ ਸੀ ਕਿ ਅਸੀਂ ਚੋਣਾਂ ਲੜਨ ਦੀ ਸਿਆਸਤ 'ਚ ਨਹੀਂ ਪੈਂਦੇ। ਹਾਂ, ਜੇ ਕੋਈ ਤੇਰੇ ਪੰਥ ਦੀ ਪੰਜਾਬ ਦੀ ਗੱਲ ਕਰੂ, ਉਹਦੀ ਹਮਾਇਤ ਕਰਨ ਬਾਰੇ ਸੋਚ ਸਕਦੇ ਹਾਂ।
ਹੁਣ ਇਹਨਾਂ ਨੇ ਖਾਲਿਸਤਾਨ ਦੀ ਗੱਲ ਨਹੀਂ ਕਹੀ, ਗੁਲਾਮ ਹੋਣ ਦੀ ਗੱਲ ਨਹੀਂ ਕਹੀ, ਸਿੱਖਾਂ ਦੀ ਗੱਲ ਨਹੀਂ ਕਹੀ ਉਸ ਉਹਦੇ ਵਿੱਚ, ਤੇ ਉਹੀ ਬੰਦੀ ਸਿੰਘਾਂ ਦੇ ਮੋਰਚੇ 'ਚ ਜਿੱਥੇ ਜਾ ਕੇ ਖਰਲ ਪਾ ਕੇ ਆਇਆ ਸੀ, ਕਹਿੰਦਾ ਇਹਨਾਂ ਮੋਰਚੇ ਨਾਲ ਕੋਈ ਮਤਲਬ ਆ, ਇਹਨਾਂ ਨੂੰ ਛੁਡਾ ਲਓਗੇ। ਹਾਲਾਂਕਿ ਉਹ ਤਾਂ ਵੀਹ ਵੀਹ ਪੱਚੀ ਪੱਚੀ ਸਾਲ ਅੰਦਰ ਬੈਠੇ ਸੀ, ਇਹੋ ਜਿਹੇ ਹੋਰ ਬੰਦੀ ਸਿੰਘ ਬਣ ਜਾਣਗੇ। ਚਲੋ ਉਹ ਮੋਰਚਾ ਵੀ ਲਗਭਗ ਹੁਣ ਆਪਦੇ ਖਤਮ ਆ, ਉਹਦਾ ਰਸਮੀ ਐਲਾਨ ਹੀ ਬਾਕੀ ਆ। ਹੁਣ ਇਹ ਉਹੀ ਇਸ਼ੂ ਉਭਰ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਲਈ, ਐਨ ਐਸ ਏ ਦੇ ਖਾਤਮੇ ਲਈ, ਪੰਜਾਬ ਦਾ ਮਸਲਾ, ਸਿੱਖਾਂ ਦਾ ਮਸਲਾ ਨਹੀਂ ਕਿਹਾ ਉਹਦੇ ਵਿੱਚ, ਤੁਸੀਂ ਵੇਖੋ ਬਿਆਨ ਦੇ ਵਿੱਚ, ਪੰਜਾਬ ਦਾ ਮਸਲਾ ਅੰਤਰਰਾਸ਼ਟਰੀ ਪੱਧਰ ਤੇ ਉਠਾਉਣ ਲਈ। ਹਾਲ ਦੀ ਘੜੀ ਹਾਲਾਤ ਇਹ ਮੰਗ ਕਰਦੇ ਨੇ ਇਹ ਅਸੀਂ ਪਾਰਲੀਮਾਨੀ ਚੋਣਾਂ ਦੇ ਪਲੇਟਫਾਰਮ ਨੂੰ ਵਰਤੀਏ। ਹਾਲ ਦੀ ਘੜੀ ਸ਼ਬਦ ਵਰਤਿਆ ਉਹਦੇ ਵਿੱਚ। ਜਿੱਥੋਂ ਤੱਕ ਇਹਦੇ ਚੋਣ ਲੜਨ ਦਾ ਸਵਾਲ ਆ, ਆਪਦੇ ਆਪ 'ਚ ਮੈਂ ਤਾਂ ਨਿੱਜੀ ਤੌਰ ਤੇ ਸਮਝਦਾ ਚੰਗੀ ਗੱਲ ਆ, ਕਿਉਂਕਿ ਜਿਹੜੀ ਤੁਹਾਡੀ ਸਿਆਸੀ ਲੜਾਈ ਆ ਉਹ ਕਿਸੇ ਵੀ ਮੰਤਵ ਮਕਸਦ ਖਾਤਰ ਹੋਵੇ, ਚੋਣਾਂ ਦੀ ਸਿਆਸਤ ਆ ਜਿਹੜੀ ਪਾਰਲੀਮਾਨੀ ਸਿਆਸਤ ਆ, ਉਹਦੇ ਅੰਦਰ ਲੜਾਈ ਵੀ ਲੜੀ ਜਾਣੀ ਚਾਹੀਦੀ ਆ, ਆਪਣੇ ਆਪ ਤੇ ਚੰਗੀ ਗੱਲ ਆ। ਪਰ ਇਹਦੇ ਤੌਰ ਤਰੀਕੇ ਫਿਰ ਬਿਲਕੁਲ ਵੱਖਰੇ ਹੋਣਗੇ, ਭਾਸ਼ਾ ਵੀ ਵੱਖਰੀ ਹੋਊਗੀ, ਮਤਲਬ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨਹੀਂ ਹੋਣੇ। ਉਹ ਸਹੁੰ ਚੁੱਕਣੀ ਪੈਣੀ ਆ ਫਿਰ ਵੀ ਭਾਰਤੀ ਸੰਵਿਧਾਨ ਦੇ ਵਿੱਚ ਮੈਂ ਯਕੀਨ ਕਰਦਾ ਤੇ ਮੈਂ ਦੇਸ਼ ਦੀ ਏਕਤਾ ਅਖੰਡਤਾ ਦਾ ਹਾਮੀ ਆ। ਇਹ ਹੁੰਦੇ ਹੋਏ ਵੀ ਖਾਲਿਸਤਾਨ ਦੀ ਲੜਾਈ ਲੜੀ ਜਾ ਸਕਦੀ ਹੈ, ਇਹੋ ਜਿਹੀ ਗੱਲ ਨਹੀਂ। ਸੰਵਿਧਾਨ ਦੇ ਵਿੱਚ ਰਹਿੰਦੇ ਹੋਏ ਸੰਵਿਧਾਨ ਨੂੰ ਬਦਲਣ ਲਈ ਤੁਸੀਂ ਯਤਨ ਕਰ ਸਕਦੇ ਹੋ। ਭਾਰਤੀ ਜਨਤਾ ਪਾਰਟੀ ਤੁਹਾਡੇ ਸਾਹਮਣੇ ਆ, ਇਸੇ ਸੰਵਿਧਾਨ ਦੀਆਂ ਸਹੁੰਆਂ ਖਾ ਕੇ ਆਈ ਹੈ ਤੇ ਉਹਨੂੰ ਬਦਲਣ ਲਈ ਆਪਣੀ ਗੱਲ ਆ ਜਿਹੜੀ ਉਹ ਅੱਗੇ ਤੋਰ ਸਕਦੀ ਹੈ। ਸਿਮਰਨਜੀਤ ਸਿੰਘ ਮਾਨ ਇਹਦੀ ਉਦਾਹਰਨ ਨੇ, ਪਰ ਉਸ ਮਾਮਲੇ ਦੇ ਵਿੱਚ ਜਦੋਂ ਕੋਈ ਅੰਦੋਲਨ ਨਾ ਹੋਵੇ, ਕੋਈ ਜਥੇਬੰਦੀ ਨਾ ਹੋਵੇ, ਕੋਈ ਹਵਾ ਨਾ ਹੋਵੇ, ਉਸ ਗੱਲ ਨੂੰ ਬਾਹਲਾ ਅੱਗੇ ਨਹੀਂ ਵਧਾਇਆ ਜਾ ਸਕਦਾ। ਨਿੱਜੀ ਤੌਰ ਤੇ ਤਾਂ ਮੈਨੂੰ ਇਹ ਲੱਗਦਾ ਕਿ ਹੁਣ ਕਿਉਂਕਿ ਐਨ ਐਸ ਏ ਦੁਬਾਰਾ ਲਾਤਾ, ਇੱਕ ਸਾਲ ਲਈ ਵਧਾਤਾ ਉਹਦੇ ਉੱਤੇ, ਇਹ ਤਾਂ ਉਹਦਾ ਜੇਲ੍ਹ ਤੋਂ ਬਾਹਰ ਆਉਣ ਦਾ ਉਪਰਾਲਾ ਆ। ਇਸ ਤੋਂ ਬਾਅਦ ਉਹ ਮੁੱਖ ਧਾਰਾ ਦੀ ਸਿਆਸਤ ਅੱਗੇ ਵਧੂ ਜਾਂ ਪਹਿਲੀ ਸਿਆਸਤ ਜਿਹੜੀ ਐਲਾਨੀ ਸੀ ਉਹਦੇ ਵਿੱਚ ਅੱਗੇ ਵਧੂ, ਉਹ ਜਿੱਤੂ ਜਾਂ ਹਾਰੂ, ਉਹਨੂੰ ਫਤਵਾ ਵੱਡਾ ਮਿਲੂ ਜਾਂ ਘੱਟ ਮਿਲੂ, ਇਹ ਆਉਣ ਵਾਲੇ ਸਮੇਂ ਨੇ ਦੱਸਣਾ। ਜੀ ਸੁਖਵਿੰਦਰ।
ਮਾਲੀ ਸਾਹਿਬ, ਇਹਦੇ ਵਿੱਚ ਇਹ ਹੈ ਕਿ ਇਕੱਲਾ ਅੰਮ੍ਰਿਤਪਾਲ ਸਿੰਘ ਹੀ ਕਿਉਂ, ਬਾਕੀ ਜਿਹੜੇ ਨਾਲ ਦੇ ਸਾਥੀ ਸਿੰਘ ਨੇ ਉਹ ਕਿਉਂ ਨਹੀਂ ਮੁੱਖ ਧਾਰਾ ਵਿੱਚ ਆ ਕੇ ਜਾਂ ਇਲੈਕਸ਼ਨ ਲੜਨ ਦੀ ਗੱਲ ਕਰ ਰਹੇ, ਜਾਂ ਉਹਨਾਂ ਨੂੰ ਇਲੈਕਸ਼ਨ ਕਿਉਂ ਨਹੀਂ ਲੜਾਈ ਜਾ ਰਹੀ? ਤੇ ਰਹੀ ਗੱਲ ਜਿਹੜੇ ਜਗਤਾਰ ਸਿੰਘ ਤਾਰਾ ਜਾਂ ਹਵਾਰਾ ਵਰਗੇ ਜਾਂ ਹੋਰ ਰਾਜੋਆਣਾ ਵਰਗੇ, ਉਹਨਾਂ ਦੇ ਮੂੰਹੋਂ ਕਦੇ ਇਹੋ ਜਿਹੀ ਗੱਲ ਮਤਲਬ ਕਿ ਸੁਣਨ ਨੂੰ ਠੀਕ ਹੈ ਰਾਜੋਆਣਾ ਸਾਹਿਬ ਨੇ ਆਪਣੀ ਭੈਣ ਨੂੰ ਅੱਗੇ ਕੀਤਾ ਸੀਗਾ, ਪਰ ਉਧਰੋਂ ਕਦੇ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਕਿ ਉਹ ਵੀ ਮਤਲਬ ਕਿ ਉਹਨਾਂ ਦੇ ਲਈ ਵੀ ਤਾਂ ਮੋਰਚੇ ਲੱਗ ਰਹੇ ਨੇ, ਉਹ ਵੀ ਬਾਹਰ ਆਉਣ ਦੀ ਚਾਰਾਜੋਈ ਦੇ ਵਿੱਚ ਕਿਸੇ ਨਾ ਕਿਸੇ ਢੰਗ ਦੇ ਨਾਲ ਮੋਰਚਿਆਂ ਜ਼ਰੀਏ ਜਾਂ ਆਪਣੀ ਆਵਾਜ਼ ਜ਼ਰੀਏ ਰੱਖਦੇ ਰਹਿੰਦੇ ਨੇ ਗੱਲਾਂ। ਪਰ ਇਸ ਤਰੀਕੇ ਦੇ ਨਾਲ ਜੇ ਅੰਮ੍ਰਿਤਪਾਲ ਸਿੰਘ ਇਕੱਲਾ ਆ ਤਾਂ ਫਿਰ ਬਾਕੀਆਂ ਦਾ ਕੀ ਬਣੇਗਾ? ਕੀ ਇਹ ਮਤਲਬ ਕਿ ਜਿਹੜਾ ਉਹਦਾ ਸਟੈਪ ਹੈ ਉਹ ਵਾਕਈ ਬੰਦੀ ਸਿੰਘਾਂ ਦੇ ਮਸਲੇ ਜਾਂ ਪੰਜਾਬ ਦੇ ਪੰਥਕ ਮਸਲੇ ਜਾਂ ਹੋਰ ਮੁੱਦਿਆਂ ਨੂੰ ਅੰਤਰਰਾਸ਼ਟਰੀ ਪੱਧਰ ਤੇ ਉਭਾਰੇਗਾ?
ਦੇਖੋ, ਇਹ ਤੁਹਾਡੀ ਗੱਲ ਠੀਕ ਆ। ਅਸਲ 'ਚ ਜਿਨ੍ਹਾਂ ਨੂੰ ਸਜ਼ਾ ਹੋਈ ਹੋਈ ਆ, ਤਿੰਨ ਸਾਲ ਤੋਂ ਵੱਧ ਦੀ ਸਜ਼ਾ ਹੋਈ ਹੋਵੇ, ਉਹ ਚੋਣ ਨਹੀਂ ਲੜ ਸਕਦੇ। ਇਹ ਸਾਰੇ ਲੋਕ ਨੇ ਜਿਹੜੇ ਸਜ਼ਾ ਯਾਫਤਾ ਨੇ, ਇਸੇ ਕਰਕੇ ਇਹਨਾਂ ਨੂੰ ਬੰਦੀ ਸਿੰਘ ਕਿਹਾ ਜਾਂਦਾ ਵੀ ਇਹਨਾਂ ਨੇ ਕਾਨੂੰਨ ਦੇ ਅਨੁਸਾਰ ਆਪਣੀਆਂ ਕੈਦਾਂ ਨੇ ਜਿਹੜੀਆਂ ਉਹ ਭੁਗਤ ਲੀਆਂ, ਇਹਨਾਂ ਨੂੰ ਛੱਡਿਆ ਜਾਵੇ, ਸਿਆਸੀ ਕੈਦੀ ਨੇ। ਜਿੱਥੋਂ ਤੱਕ ਅੰਮ੍ਰਿਤਪਾਲ ਦੀ ਗੱਲ ਆ, ਉਹ ਵੀ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਵੀ ਨਿੱਜੀ ਤੌਰ ਤੇ ਇਹ ਜੇਲ੍ਹ ਤੋਂ ਬਾਹਰ ਆਉਣ ਦਾ ਇੱਕ ਉਪਰਾਲਾ, ਜੇ ਇਹਦਾ ਕੋਈ ਪੰਜਾਬ ਲਈ ਵਰਤਾਂਤ ਹੋਵੇ ਜਾਂ ਇਹ ਕਹਿੰਦਾ ਕੌਮਾਂਤਰੀ ਤੌਰ ਤੇ ਮਸਲੇ ਉਭਾਰਨ ਦੀ ਗੱਲ ਹੋਵੇ, ਫਿਰ ਤਾਂ ਬਾਕੀ ਵੀ ਸਾਰੇ ਪੰਜਾਬ 'ਚ ਚੋਣਾਂ ਕਿਉਂ ਨਾ ਲੜਨ ਦੀ, ਇਕੱਲੇ ਹਲਕੇ ਤੋਂ ਚੋਣ ਕਿਉਂ ਲੜਨ? ਇਸੇ ਕਰਕੇ ਆ ਜਿਹੜੀ ਇਹਦੇ ਪਿੱਛੇ ਤਾਕਤ ਕੰਮ ਕਰਦੀ ਆ। ਦੇਖੋ, ਪਰਿਵਾਰ ਨੇ ਪਹਿਲਾਂ ਕਿਹਾ ਨਹੀਂ ਜੀ ਅਸੀਂ ਚੋਣਾਂ ਨਹੀਂ ਲੜਾਂਗੇ। ਰਾਜਦੇਵ ਸਿੰਘ ਆ ਜਿਹੜਾ, ਉਹਦੇ ਬਾਰੇ ਸਾਰੇ ਜਾਣਦੇ ਨੇ, ਸਿਮਰਨਜੀਤ ਸਿੰਘ ਮਾਨ ਦੇ ਨਾਲ ਮੈਂਬਰ ਪਾਰਲੀਮੈਂਟ ਵੀ ਰਹੇ ਨੇ। ਉਸ ਤੋਂ ਬਾਅਦ ਉਹ ਆਰਐਸਐਸ ਦੇ ਵਿੱਚ ਵੀ ਸ਼ਾਮਲ ਹੋਇਆ, ਰਾਸ਼ਟਰੀ ਸਿੱਖ ਸੰਗਤ ਆ ਜਿਹੜੀ, ਉਹਦੇ ਪ੍ਰਧਾਨ ਵਜੋਂ ਵੀ ਉਹਨਾਂ ਨੇ ਕੰਮ ਕੀਤਾ ਤੇ ਉਹ ਬੜੇ ਜ਼ੋਰ ਨਾਲ ਕਹਿੰਦੇ ਰਿਹਾ ਆਰਐਸਐਸ ਦਾ ਜਿਹੜਾ ਸਿੱਖ ਪੱਖੀ ਸੰਗਠਨ ਆ, ਮੈਂ ਇਹਦੇ ਬਾਰੇ ਜਿਹੜੇ ਭੁਲੇਖੇ ਨੇ ਲੋਕਾਂ ਦੇ ਦੂਰ ਕਰੂੰਗਾ। ਇਸ ਕਰਕੇ ਉਹਦਾ ਸਟੇਟ ਨਾਲ, ਏਜੰਸੀਆਂ ਨਾਲ ਇਹ ਜਿਹੇ ਸੰਬੰਧ ਹੋਣੇ, ਇਹ ਕੋਈ ਓਪਰੀ ਗੱਲ ਨਹੀਂ ਜਾਂ ਕੋਈ ਇਹੋ ਜਿਹੀ ਗੱਲ ਨਹੀਂ ਹੈ ਜਿਹਨੂੰ ਤੁਸੀਂ ਕਹੋ ਵੀ ਕੋਈ ਦੋਸ਼ ਲਾਉਂਦੇ ਹੋ ਤੁਸੀਂ। ਜੋ ਉਹਦੀ ਸਮਝ ਆ, ਸੋਚ ਆ, ਉਹਦੇ ਵੱਲੋਂ ਫਿਰ ਇਹ ਗੱਲ ਨੂੰ ਉਭਾਰਨਾ ਤੇ ਉਹਦੀ ਗੱਲ ਨੂੰ ਮੁੜ ਕੇ ਪਰਿਵਾਰ ਨੇ ਹਾਂ ਕਰ ਦੇਣੀ, ਕਿਉਂਕਿ ਨਾ ਤਾਂ ਹੁਣ ਅੰਮ੍ਰਿਤਪਾਲ ਸਿੰਘ ਦੀ ਕਿਤੇ ਜਥੇਬੰਦੀ ਹੈ, ਫੈਸਲੇ ਪਰਿਵਾਰ ਕਰ ਰਿਹਾ, ਪਹਿਲਾਂ ਵੀ ਪਰਿਵਾਰ ਇਹ ਮੋਰਚੇ ਲਾ ਰਿਹਾ ਸੀ, ਠੀਕ ਹੈ। ਜਦੋਂ ਅਸੀਂ ਦੂਜਿਆਂ ਨੂੰ ਕਹਿੰਦੇ ਆ, ਹੁਣ ਪਰਿਵਾਰ ਕਹਿੰਦਾ ਸੰਗਤ ਦੀ ਆਵਾਜ਼ ਆ, ਸੰਗਤ ਕਿੱਥੇ ਇਕੱਠੀ ਹੋਈ ਆ ਜੀ? ਉਹੀ ਦੀਪ ਸਿੱਧੂ ਵਾਲਾ ਵਰਤਾਂਤ ਆ ਨਾ ਜੀ, ਵੀ ਕਿਸਾਨ ਆਗੂ ਹੁਣ ਤੱਕ ਤਾਂ ਫੈਸਲੇ ਤੁਸੀਂ ਕਰਦੇ ਸੀ, ਸੰਗਤ ਪਿੱਛੇ ਹੁੰਦੀ ਸੀ, ਹੁਣ ਸੰਗਤ ਫੈਸਲੇ ਕਰੂ ਤੇ ਤੁਹਾਨੂੰ ਉਹ ਲਾਗੂ ਕਰਨੇ ਪੈਣਗੇ। ਸੰਗਤ ਦੇ ਫੈਸਲੇ ਕੀ ਨੇ? ਜੋ ਅਸੀਂ ਕਰਦੇ ਹਾਂ, ਉਹੀ ਵਰਤਾਂਤ, ਉਹੀ ਤਰੀਕਾਕਾਰ ਆ ਜੀ। ਨਾ ਕੋਈ ਜਥੇਬੰਦੀਆਂ, ਨਾ ਕੋਈ ਹੋਰ ਆ। ਉਹਦੇ ਚਾਚਾ, ਇੱਕ ਚਾਚਾ ਤਾਂ ਉਦੋਂ ਇਹਦਾ ਲਾਣੇਦਾਰੇ ਬਣਿਆ ਹੋਇਆ ਸੀ, ਜਿਹਨੂੰ ਆਪਾਂ ਇਹ ਕਹਿ ਦਈਏ, ਚਾਹੇ ਉਹਨੂੰ ਪੀਏ ਕਹਿ ਲਓ, ਸਰਪ੍ਰਸਤ ਕਹਿ ਲਓ, ਜਿਹੜਾ ਸਾਰਾ ਕੁਝ ਅੰਦੋਲਨ ਦੇ ਦੌਰਾਨ ਸੀ, ਉਹ ਤਾਂ ਐਨਐਸਏ ਦੀ ਨਜ਼ਰ ਬੰਦਾ। ਇਹਦਾ ਫਾਦਰ ਤੇ ਚਾਚਾ, ਇਹਨਾਂ ਦੀ ਪਤਨੀ ਬੀਬਾ ਜੀ ਤੇ ਮਾਤਾ ਜੀ, ਉਹੀ ਨੇ ਜਿਹੜੇ ਮਿਲਦੇ ਨੇ, ਕਰਦੇ ਨੇ, ਜਾਂ ਉਹੀ ਪਰਿਵਾਰ ਵੱਲੋਂ ਹੀ ਗੱਲ ਕਰਦੇ ਨੇ ਉਹ ਸਾਰੇ ਕਾਸੇ ਦੀ। ਫਿਰ ਪੰਥ ਕਿੱਥੇ ਗਿਆ ਜੀ, ਸੰਗਤ ਕਿੱਥੇ ਗਈ? ਸੋ ਇਸੇ ਕਰਕੇ ਨਹੀਂ ਤਾਂ ਜਿਹੜੇ ਨਾਲ ਨੇ ਸੱਤ ਅੱਠ, ਜੇ ਵਰਤਾਂਤ ਦੇ ਆਸਰੇ ਵੋਟਾਂ ਪੈਣੀਆਂ ਨੇ ਤੇ ਕੱਲਾ ਖਡੂਰ ਸਾਹਿਬ ਹਲਕੇ ਕਿਉਂ ਚੁਣਿਆ? ਇਸ ਕਰਕੇ ਵੀ ਉਹ ਸਿਰਫ ਪੰਥਕ ਹਲਕਾ ਜਾਣਿਆ ਜਾਂਦਾ, ਜਾਂ ਮਾਨ ਸਾਹਿਬ ਉਦੋਂ ਤਰਨ ਤਾਰਨ ਜ਼ਿਲ੍ਹਾ ਸੀ, ਉੱਥੋਂ ਜਿੱਤੇ ਸੀ, ਸਾਰਿਆਂ ਨੂੰ ਇਹ ਉਮੀਦਵਾਰ ਖੜਾ ਕੀਤਾ ਜਾ ਸਕਦਾ ਸੀ, ਜਾਂ ਕੁਝ ਹੋਰ ਨੂੰ ਵੱਧ ਥਾਵਾਂ ਤੇ ਉਮੀਦਵਾਰ ਖੜਾ ਕੀਤਾ ਜਾ ਸਕਦਾ ਸੀ। ਸੋ ਇਸ ਕਰਕੇ ਮੈਨੂੰ ਇਹ ਲੱਗਦਾ, ਮੈਂ ਇਹਨੂੰ ਸ਼ਬਦ ਨਾਮ ਹੀ ਵਰਤਾਂ, ਡਰ ਦੀ ਗੱਲ ਜਾਂ ਭੈ ਦੀ ਗੱਲ, ਪਰ ਇੱਕ ਕੋਸ਼ਿਸ਼ ਆ, ਉਹਨਾਂ ਨੇ ਕਾਂਟਾ ਬਦਲ ਲਿਆ, ਕਿਉਂਕਿ ਡਰਾਉਂਦੇ ਬਹੁਤ ਹੁੰਦੇ ਨੇ ਜੇਲ੍ਹਾਂ 'ਚ, ਮੈਨੂੰ ਪਤਾ।
ਮੇਰਾ ਤਿੰਨ ਮਹੀਨੇ ਬਾਅਦ ਜਦੋਂ ਐਨ ਐਸ ਏ ਖਤਮ ਹੋਇਆ, ਮੈਨੂੰ ਜੇਲ੍ਹ ਸੁਪਰਡੈਂਟ ਨੇ ਬੁਲਾ ਲਿਆ ਤੇ ਪਹਿਲਾਂ ਮੈਨੂੰ ਇਹ ਕਿਹਾ, ਕਹਿੰਦੇ ਜੀ ਤੁਹਾਡਾ ਐਨ ਐਸ ਏ ਪੱਕਾ ਕਰਤਾ। ਮੈਂ ਕਿਹਾ ਚਲੋ ਚੰਗਾ ਜੀ, ਸਾਲ ਭਰ ਆਰਾਮ ਕਰਾਂਗੇ। ਮੈਂ ਹੱਸ ਪਿਆ, ਮੈਂ ਵਧੀਆ ਸੇਵਾ ਸੂਵਾ ਹੁੰਦੀ ਹੈ ਇੱਥੇ। ਫਿਰ ਉਹ ਵੀ ਹੱਸ ਪਏ, ਕਹਿੰਦੇ ਨਹੀਂ ਜੀ ਤੁਹਾਡਾ ਐਨ ਐਸ ਏ ਜਿਹੜਾ ਹਾਈ ਕੋਰਟ ਦਾ ਬੋਰਡ ਆ ਉਹਨੇ ਰੱਦ ਕਰਤਾ। ਚਲੋ ਫਿਰ ਮੈਂ ਟਾਂਡਾ ਦੀ ਨਜ਼ਰਬੰਦ ਰਿਹਾ ਕਾਫੀ ਚਿਰ। ਜੇਲ੍ਹ 'ਚ ਡਰਾ ਲੈਂਦੇ ਨੇ ਵੀ ਦੇਖ ਪਹਿਲਾਂ ਤੇਰੇ ਤੇ ਐਨ ਐਸ ਏ ਲਾਤਾ, ਕੀ ਹੋਇਆ ਆਲੇ ਦੁਆਲੇ, ਕਿੱਥੇ ਆ ਸੰਗਤ, ਕਿੱਥੇ ਆ ਪੰਥ, ਇੱਕ ਸਾਲ ਲਈ ਹੋਰ ਵਧਾਤਾ, ਇਹਨਾਂ ਨੇ ਤਾਂ ਤੈਨੂੰ ਉਮਰ ਭਰ ਜੇਲ੍ਹ 'ਚ ਨਹੀਂ ਨਿਕਲਣ ਦੇਣਾ। ਤੇ ਜਦੋਂ ਬੰਦੇ ਦੀ ਓਨੀ ਪਰਪੱਕਤਾ ਨਾ ਹੋਵੇ, ਓਨੀ ਸਮਝਦਾਰੀ ਨਾ ਹੋਵੇ, ਫਿਰ ਉਹੀ ਗੱਲ ਚੰਗੀ ਲੱਗਣ ਲੱਗ ਜਾਂਦੀ ਆ ਵੀ ਵਿਦੇਸ਼ਾਂ 'ਚ ਆਵਾਜ਼ ਪਹੁੰਚਾਉਂ ਜੀ ਮੈਂ। ਸਿਮਰਨਜੀਤ ਸਿੰਘ ਮਾਨ ਦਾ ਕੱਦ ਤਾਂ ਵੱਡੀ ਸੀ ਉਹਨਾਂ ਵੋਟਾਂ ਵੇਲੇ ਵੀ ਜਾਂ ਉਸ ਤੋਂ ਬਾਅਦ ਲਗਾਤਾਰ ਵੀ, ਉਹਨਾਂ ਨੇ ਵੀ ਸਿਰਫ ਚਿੱਠੀ ਦਿੱਤੀਆਂ ਨੇ ਨਾ, ਬਾਹਰ ਆ ਜਿਹੜੇ ਮੁਲਕਾਂ ਦੇ ਵਿੱਚ ਪੱਕੇ ਕਿਰਾਏ ਨੇ ਤੇ ਐਲਾਨ ਕੀਤਾ ਵੀ ਹਾਂ ਜੀ ਅਸੀਂ ਚਿੱਠੀ ਪੈਸੇ ਲੈਂਦੇ ਹਾਂ, ਅਸੀਂ ਪਾਰਟੀ ਫੰਡ ਲੈਂਦੇ ਹਾਂ। ਸੋ ਇਸ ਕਰਕੇ ਜਿਹੜਾ ਖਾਲਿਸਤਾਨ ਦੇ ਨਾਂ ਤੇ ਬੜਾ ਬਹੁਤ ਕੁਝ ਹੋਇਆ, ਸ਼ਹੀਦਾਂ ਦੇ ਨਾਂ ਤੇ, ਪਰਿਵਾਰਾਂ ਦੇ ਨਾਂ ਤੇ ਬਹੁਤ ਪੈਸੇ ਇਕੱਠੇ ਹੋਏ ਹੋਏ ਨੇ, ਉਹਨਾਂ ਦਾ ਕੀ ਹਾਲ ਆ ਤੁਸੀਂ ਦੇਖੀ ਆ। ਇੱਕ ਬਲਵਿੰਦਰ ਸਿੰਘ ਪੱਖੋਕੇ ਆ ਮੁੰਡਾ, ਉਹ ਬਾਰ-ਬਾਰ ਮਤਲਬ ਜਿਹੜੇ ਸ਼ਹੀਦ ਪਰਿਵਾਰ ਨੇ ਉਹਨਾਂ ਦੀਆਂ ਇੰਟਰਵਿਊਆਂ ਲੈ ਰਿਹਾ ਵੀ ਉਹ ਕਿਵੇਂ ਰੁਲ ਰਹੇ ਨੇ, ਕਿਵੇਂ ਕਰ ਰਹੇ ਨੇ। ਸੋ ਇਹ ਹੁਣ ਇੱਕ ਨਵੇਂ ਵਰਤਾਰੇ ਵਜੋਂ ਸਾਹਮਣੇ ਆ ਰਹੀ ਹੈ ਗੱਲ। ਤੇ ਇਹ ਵੀ ਕਿਹਾ ਜਾ ਰਿਹਾ ਕਿ ਸਿਮਰਨਜੀਤ ਸਿੰਘ ਮਾਨ ਆ ਜਿਹੜਾ, ਉਹ ਹੁਣ ਇੱਕ ਸੀਟ ਤੱਕ ਸੀਮਤ ਹੋ ਕੇ ਰਹਿ ਗਏ, ਵਿਧਾਨ ਸਭਾ 'ਚ ਵੀ ਉਹਨਾਂ ਦਾ ਕੋਈ ਨਹੀਂ ਜਿੱਤਦਾ, ਵੀ ਉਹਨਾਂ ਦਾ ਇੱਕ ਨਵਾਂ ਵਾਰਸ ਆ ਜਿਹੜਾ ਉਹ ਲਾਂਚ ਕੀਤਾ ਜਾ ਰਿਹਾ। ਇਹੋ ਜਿਹੇ ਕਿਆਸੇ ਜਾਂ ਖਦਸ਼ੇ ਆ ਜਿਹੜੇ ਉਹ ਵੀ ਪ੍ਰਗਟ ਕੀਤੇ ਜਾ ਰਹੇ ਆ।
ਜੀ ਮਾਲੀ ਸਾਹਿਬ, ਕੀ ਪੰਜਾਬ ਦੇ ਵਿੱਚ ਤੁਸੀਂ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਦੇ ਵਾਰਸ ਨੂੰ ਅੱਗੇ ਵਧਾਇਆ ਜਾ ਰਿਹਾ, ਸਿਮਰਨਜੀਤ ਸਿੰਘ ਮਾਨ ਤਾਂ ਵੈਸੇ ਆਪਣੇ ਪੁੱਤ ਨੂੰ ਅੱਗੇ ਵਧਾ ਰਹੇ ਨੇ, ਪਰ ਜੇ ਅਸੀਂ ਉਹਨਾਂ ਦੀ ਜਿਹੜੀ ਵਿਰਾਸਤੀ ਜਿਹੜੀ ਉਹਨਾਂ ਦੀ ਸਿਆਸਤ ਹੈ ਉਹ ਮਤਲਬ ਗਰਮ ਖਿਆਲੀ ਜਾਂ ਵੱਖਵਾਦੀ ਜਾਂ ਜਿਸ ਵੀ ਢੰਗ ਨਾਲ ਉਹਨੂੰ ਸਮਝਿਆ ਜਾਂਦਾ, ਕੀ ਅੰਮ੍ਰਿਤਪਾਲ ਸਿੰਘ ਉਹਦਾ ਖੱਪਾ ਪੂਰਾ ਕਰ ਸਕਣਗੇ? ਦੂਜਾ ਸਵਾਲ ਮੈਂ ਨਾਲੋਂ ਨਾਲ ਲੈਣਾ ਕਿਉਂਕਿ ਸੀਮਤ ਸਮੇਂ ਚਰਚਾ ਹੁੰਦੀ ਹੈ ਆਪਣੀ, ਕਿ ਅਕਾਲੀ ਦਲ ਜਿਹੜੀ ਸਿਆਸਤ ਨੂੰ ਅੱਗੇ ਵਧਾ ਰਿਹਾ ਸੀ, ਉਹਨਾਂ ਦੇ ਅਕਾਲੀ ਦਲ ਦੇ ਪੈਰੋਂ ਜਿਹੜੀ ਉਹ ਪੰਥਕ ਸਿਆਸਤ ਜਿਹੜੀ ਉਹ ਮੁੱਦਿਆਂ ਦਾ ਹੱਲ ਹੁੰਦਾ ਨਜ਼ਰ ਨਹੀਂ ਆਉਂਦਾ, ਕੀ ਅੰਮ੍ਰਿਤਪਾਲ ਸਿੰਘ ਉਹ ਵਾਲਾ ਵੀ ਖੱਪਾ ਪੂਰਾ ਕਰ ਸਕਦੇ ਨੇ? ਕਿਉਂਕਿ ਰੌਲਾ ਤਾਂ ਸਾਰਾ ਇਹ ਹੈ ਕਿ ਪੰਜਾਬ ਤੇ ਪੰਥ ਦੇ ਮੁੱਦਿਆਂ ਨੂੰ ਨਾਲੋਂ ਨਾਲ ਲੈ ਕੇ ਚੱਲਿਆ ਜਾਂਦਾ ਹੈ ਜਿਹੜੀਆਂ ਧਿਰਾਂ ਨੇ, ਤੇ ਕੇਂਦਰ ਜਿਹੜਾ ਆ ਉਹ ਉਹਨਾਂ ਮਸਲਿਆਂ ਨੂੰ ਅਲੱਗ-ਅਲੱਗ ਕਰਕੇ ਵੇਂਹਦਾ।
ਨਹੀਂ ਦੇਖੋ ਜੀ, ਸਿਮਰਨਜੀਤ ਸਿੰਘ ਮਾਨ ਦਾ ਚਲੋ ਵੋਟ ਖਿੱਚਣ ਦੀ ਸ਼ਕਤੀ ਉਹਨਾਂ ਦੀ ਘਟ ਗਈ, ਇਹ ਵੱਖਰੀ ਗੱਲ ਆ, ਪਰ ਅਕਲ ਪੱਖੋਂ, ਸਮਝ ਪੱਖੋਂ, ਜਾਣਕਾਰੀ ਪੱਖੋਂ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਕਿਤੇ ਵੀ ਬਰਾਬਰ ਨਹੀਂ ਆਉਂਦੇ। ਆਪਾਂ ਪ੍ਰੈਕਟੀਕਲੀ ਵੀ ਦੇਖਿਆ, ਅਮਲ ਦੇ ਵਿੱਚ ਵੀ ਦੇਖਿਆ। ਠੀਕ ਆ, ਉਦੋਂ ਧਰਮ ਪ੍ਰਚਾਰ ਦੀ ਗੱਲ ਜੀ ਇਹਨਾਂ ਨੇ ਚਲਾਈ ਜ਼ੋਰ ਨਾਲ। ਧਰਮ ਪ੍ਰਚਾਰ ਤਾਂ ਅਸਲ ਸ਼੍ਰੋਮਣੀ ਕਮੇਟੀ ਦਾ ਸਮਾਗਮ ਰੱਖਿਆ ਹੁੰਦਾ ਸੀ, ਅੰਮ੍ਰਿਤਪਾਲ ਸਿੰਘ ਜਾ ਕੇ ਉੱਤੇ ਚਾਦਰ ਪਾ ਲੈਂਦਾ ਸੀ ਤੇ ਨਾ ਇਹਦਾ ਬਚ ਜਾਂਦਾ ਸੀ। ਅੰਮ੍ਰਿਤ ਸੰਚਾਰ ਤਾਂ ਉਦੋਂ ਵੀ ਚੱਲ ਰਿਹਾ, ਹੁਣ ਬਾਅਦ ਦੇ ਵਿੱਚ ਵੀ ਚੱਲ ਰਿਹਾ। ਮਤਲਬ ਕਮਾਲ ਦੀ ਗੱਲ ਤਾਂ ਇਹ ਦੇਖੋ ਨਾ ਜੀ, ਜਦੋਂ ਇਹਨਾਂ ਤੇ ਸਟੇਟ ਨੇ ਜ਼ਬਰ ਕੀਤਾ, ਝੂਠੇ ਕੇਸ ਮੜੇ, ਕਾਲੇ ਪਾਣੀ ਵਰਗੀ ਜੇਲ੍ਹ 'ਚ ਬੰਦ ਕੀਤੇ, ਇਹਨਾਂ ਦੇ ਸਾਰੀ ਹਮਾਇਤੀ ਕਹਿਣ ਲੱਗ ਗਏ, ਖਾਲਿਸਤਾਨ ਦੀ ਗੱਲ ਛੱਡ ਗਏ ਵੀ ਉਹ ਤਾਂ ਜੀ ਅੰਮ੍ਰਿਤ ਛਕਾਉਂਦਾ ਸੀ ਤੇ ਨਸ਼ੇ ਛਡਾਉਂਦਾ ਸੀ।
ਹੁਣ ਵੀ ਮੈਂ ਵੇਖਿਆ ਇੱਕ ਸੱਜਣ ਨੇ ਜਿਹੜੇ ਬਹੁਤ ਸੀਨੀਅਰ ਪੱਤਰਕਾਰ ਨੇ, ਉਹ ਕਹਿੰਦੇ ਅੰਮ੍ਰਿਤਪਾਲ ਦੇ ਬਾਹਰ ਆਉਣ ਨਾਲ ਨਸ਼ਾ ਵਿਰੋਧੀ ਲਹਿਰ ਆ ਜਿਹੜੀ ਉਹ ਬਹੁਤ ਉੱਭਰ ਸਕਦੀ ਆ। ਇਸ ਨੁਕਤੇ ਤੋਂ ਮੈਂ ਇਹਨਾਂ ਦੀ ਹਮਾਇਤ ਕਰਦਾ। ਉਧਰੋਂ ਆਪਣਾ ਲੱਖਾ ਸਿਧਾਣਾ ਵੀ ਬੋਲ ਰਿਹਾ, ਮੈਂ ਅੱਜ ਸੁਣ ਰਿਹਾ ਸੀ, ਹਜ਼ਾਰਾਂ ਬੰਦਿਆਂ ਨੇ ਚਿੱਟਾ ਛੱਡਤਾ ਸੀ ਜਦੋਂ ਅੰਮ੍ਰਿਤਪਾਲ ਸਿੰਘ ਆਏ ਨੇ। ਨਾ ਤਾਂ ਉਹਨਾਂ ਦੀ ਕਿਤੇ ਗਿਣਤੀ ਆ, ਛੱਡਿਆ ਹੋ ਜ਼ਰੂਰ ਛੱਡਿਆ ਹੋ, ਐ ਨਹੀਂ ਆਪਾਂ ਕਹਿੰਦੇ। ਅੰਮ੍ਰਿਤਪਾਲ ਸਿੰਘ ਦੇ ਆਉਣ ਤੋਂ ਪਹਿਲਾਂ ਵੀ ਕਿੰਨੇ ਬੰਦੇ ਸੀ ਮਿੰਟੂ ਗੁਰੂਸਰੀਏ ਵਰਗੇ ਜਿਨ੍ਹਾਂ ਨੇ ਛੱਡੇ ਨੇ ਨਸ਼ੇ। ਨਸ਼ੇ ਛੱਡਦੇ ਵੀ ਨੇ ਲੋਕ, ਪੱਥਰ ਚੱਟ ਕੇ ਮੱਛੀ ਮੁੜਦੀ ਵੀ ਆ, ਪਰ ਇੱਕ ਗੱਲ ਨੂੰ ਬਹੁਤ ਵਧਾ ਚੜਾ ਕੇ ਕਹੀ ਜਾਓ। ਸੋ ਇਸ ਪੱਖੋਂ ਮੈਨੂੰ ਨਹੀਂ ਲੱਗਦਾ ਅੰਮ੍ਰਿਤਪਾਲ ਕੋਈ ਵਰਤਾਰਾ ਬਣ ਸਕੂ ਪੰਜਾਬ ਪੱਧਰ ਦਾ, ਜਾਂ ਕੋਈ ਨਵਾਂ ਵਰਤਾਂਤ ਸਿਰਜ ਸਕੂ, ਜਾਂ ਇੱਕ ਨਵੀਂ ਧਿਰ ਖੜੀ ਕਰ ਸਕੂ, ਕਿਉਂਕਿ ਜਿਹੜੀਆਂ ਖਾਲਿਸਤਾਨੀ ਪੱਖੀ ਧਿਰਾਂ ਨੇ ਨਾ, ਉਹ ਵੀ ਕਾਮਰੇਡਾਂ ਤੇ ਨਕਸਲੀਆਂ ਵਾਂਗੂ ਖੇਰੂ ਖੇਰੂ ਹੋਈਆਂ ਹੋਈਆਂ ਨੇ ਨਾ ਜੀ। ਜਿਹੜਾ ਜਿਹਦੇ ਹੱਥ 'ਚ ਖਾਲਿਸਤਾਨ ਦਾ ਨਾਰਾ, ਉਹ ਕਹਿੰਦਾ ਸਾਰਾ ਸੱਚ ਮੇਰੇ ਪੱਲੇ ਹੀ ਆ। ਸੋ ਇਹ ਵੀ ਉਹ ਜਿਵੇਂ ਕਹਿੰਦੇ ਹੁੰਦੇ ਆ, ਮਤਲਬ ਨੌ ਭਈਏ ਅਠਾਰਾਂ ਚੁੱਲ੍ਹੇ, ਮਤਲਬ ਸਾਰੇ ਪਾਸੇ ਯੂਨੀਅਨਾਂ ਦਾ ਵੀ ਇਹੀ ਹਾਲ ਹੋਇਆ, ਖੰਡਾ ਬਹੁਤ ਬੁਰੀ ਤਰ੍ਹਾਂ, ਉਹ ਇੱਧਰ ਵੀ ਆ। ਅਕਾਲੀ ਦਲ ਨੇ ਕੋਸ਼ਿਸ਼ ਕੀਤੀ ਆ ਨਵਾਂ ਜਾਮਾ ਪਹਿਨਣ ਦੀ ਕਿ ਸਾਡੇ ਲਈ ਅਸੂਲ ਤੇ ਸਿਧਾਂਤ ਪਿਆਰੇ ਨੇ, ਸੱਤਾ ਨਹੀਂ ਹੈ, ਪਰ ਅਸੂਲ ਤੇ ਸਿਧਾਂਤਾਂ ਅਨੁਸਾਰ ਉਹਨਾਂ ਦੀ ਸਿਆਸਤ ਹਾਲੇ ਕੋਈ ਵਿਖਾਈ ਨਹੀਂ ਦਿੰਦੀ। ਇੱਕ ਵਿਖਾਈ ਦਿੱਤੀ ਆ ਜਦੋਂ ਮੋਦੀ ਨੇ ਬਿਆਨ ਦਿੱਤਾ ਧਾਰਮਿਕ ਘੱਟ ਗਿਣਤੀਆਂ ਖਿਲਾਫ ਮੰਗਲ ਸੂਤਰ ਲਾਹ ਲੈਣਗੇ, ਤੁਹਾਡੀਆਂ ਜਾਇਦਾਦਾਂ ਵੰਡ ਦੇਣਗੇ, ਉਹਦੇ ਖਿਲਾਫ ਮਜੀਠੀਏ ਨੇ ਜਾਂ ਇੱਕ ਥੋੜਾ ਜਿਹਾ ਨਰਮ ਜਿਹੇ ਰੂਪ 'ਚ ਬਿਆਨ ਦਿੱਤਾ sukhbir badal ਨੇ। ਉਹ ਵਰਤਾਂਤ ਦੇ ਅਨੁਸਾਰ ਉਹ ਕਿਹੜਾ ਆਪਣਾ ਅਮਲ ਅੱਗੇ ਵਧਾ ਰਹੇ ਨੇ। ਜੇ ਜਿਹੜਾ ਅਕਾਲੀ ਦਲ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਬਰਸੀ ਮਨਾਉਣੀ ਭੁੱਲ ਗਿਆ, ਉਦੋਂ ਬਾਅਦ ਦੀ ਗੱਲ ਆ, ਕੋਈ ਉੱਥੇ ਗਿਆ ਨਹੀਂ ਜਾਂ ਆਪ ਕੋਈ ਯਤਨ ਨਹੀਂ ਕੀਤਾ, ਉਹ ਤੁਸੀਂ ਦੇਖ ਲਓ ਵੀ ਕਿੰਨੇ ਕੁ ਉਹਨਾਂ ਨੂੰ ਅਸੂਲ ਤੇ ਸਿਧਾਂਤ ਪਿਆਰੇ ਹੋਣਗੇ। ਟੌਹੜਾ ਸਾਹਿਬ ਦੀ ਵਿਰਾਸਤ ਗੱਲ ਨਾਲ ਲਏ ਬਿਨਾਂ ਸਿੱਖੀ ਸਿਧਾਂਤਾਂ ਦੀ ਅਸੂਲਾਂ ਦੀ ਗੱਲ ਕਰਨੀ, ਇਹ ਵੀ ਐਂ ਲੱਗਦਾ ਵੀ ਉਹਨਾਂ ਨੂੰ ਲੱਗਦਾ ਵੀ ਇਹ ਕਰ ਲਈਏ, ਪਰ ਕੀ ਉਹ ਕਰ ਸਕਣਗੇ? ਕੀ ਉਹਨਾਂ ਦੀ ਸਮਰੱਥਾ ਹੈਗੀ ਆ? ਕੀ ਉਹ ਪੰਥਕ ਜਿਹੜਾ ਮੁਹਾਵਰਾ, ਪੰਥਕ ਵਿਰਾਸਤ ਆ ਜਿਹੜੀ, ਉਹਨੂੰ ਅੱਗੇ ਵਧਾ ਸਕਣਗੇ? ਇਹਦੇ ਵੀ ਹਾਲੇ ਬੜੇ ਗੰਭੀਰ ਸਵਾਲ ਲੱਗੇ ਹੋਏ ਨੇ। ਤੇ ਬੰਦੀ ਸਿੰਘ ਵਾਲਾ ਮਸਲਾ ਤਾਂ ਉਹ ਵੀ ਉਠਾਉਂਦੇ ਨੇ, ਉਠਾਇਆ ਤੁਹਾਡੇ ਸਾਹਮਣੇ, ਅਕਾਲ ਤਖਤ ਸਾਹਿਬ ਨੇ ਕਮੇਟੀ ਬਣਾਈ ਆ, ਪਰ ਜੋ ਭਾਜਪਾ ਦਾ ਰੋਲ ਆ, ਜੋ ਉਹਦਾ ਰਵੱਈਆ ਲੱਗਦਾ, ਉਹਨਾਂ ਨੇ ਟਾਈਮ ਹੀ ਨਹੀਂ ਦਿੱਤਾ, ਗੱਲ ਕਰਨ ਲਈ ਨਹੀਂ ਟਾਈਮ ਦਿੱਤਾ। ਹਾਂ, ਇਸ ਸਮੇਂ ਦੌਰਾਨ ਇਹਨਾਂ ਨੂੰ ਫੋਨ ਕਰਦੇ ਰਹੇ, ਇਹਨਾਂ ਨੇ ਰਾਸ਼ਟਰਪਤੀ ਨੂੰ ਵੀ ਵੋਟਾਂ ਪਾਤੀ ਆ, ਚੰਡੀਗੜ੍ਹ ਦੇ ਮੇਅਰ 'ਚ ਵੀ ਵੋਟ ਪਾਤੀ, ਇੱਕ ਕੌਮ ਇੱਕ ਚੋਣ ਦੇ ਸਿਧਾਂਤ ਦੀ ਵੀ ਹਮਾਇਤ ਕਰਤੀ। ਹੁਣ Jammu Kashmir ਬਾਰੇ ਵੀ ਚੁੱਪ ਨੇ। ਚਲੋ ਉਦੋਂ ਤੁਸੀਂ ਜੋ ਕਹਿਣਾ ਸੀ ਕਹਿਤਾ, ਹੁਣ ਤੱਕ ਕਹੋ ਵੀ ਉੱਥੇ ਚੋਣਾਂ ਕਰਾਓ ਜੀ, ਉਹਨੂੰ ਰਾਜ ਦਾ ਦਰਜਾ ਦਿਓ, ਕਿਉਂਕਿ ਲੋਕ ਤਾਂ ਕਈ ਇਹ ਵੀ ਕਿਆਫੇ ਲਾ ਰਹੇ ਨੇ ਕਿ ਉਹਨਾਂ ਦੀ ਕਹਿਰੀ ਅੱਖ ਪੰਜਾਬ ਤੇ ਵੀ ਆ, ਇਹਦੀ ਉਸ ਤਰ੍ਹਾਂ ਰਾਜ ਵਜੋਂ ਹੋਂਦ ਮਿਟਾਉਣ ਦੀ ਸਾਜ਼ਿਸ਼ ਆ ਜਿਹੜੀ ਉਹਨਾਂ ਦੇ ਦਿਮਾਗ 'ਚ ਕਿਤੇ ਨਾ ਕਿਤੇ ਪਲ ਰਹੀ ਆ।
ਸੋ ਖੰਡਾ, ਪੰਥਕ ਵਰਤਾਂਤ ਦੇ ਵਿੱਚ ਖੰਡਾ, ਉਸ ਖੰਡਾ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਰ ਥੋੜਾ ਜਿਹਾ ਵਾਧਾ ਕਰ ਦੂ। ਪਰ ਅੱਜ ਦੀ ਘੜੀ ਮੈਨੂੰ ਨਹੀਂ ਇਹ ਲੱਗਦਾ ਕਿ ਅੰਮ੍ਰਿਤਪਾਲ ਕੋਈ ਡੈਂਟ ਪਾਉਣ ਦੀ ਸਮਰੱਥਾ ਰੱਖਦਾ ਜਾਂ ਉਹਦੀ ਹਮਾਇਤੀ ਧਿਰ ਕੋਈ ਇਹੋ ਜਿਹੀ ਹੈਗੀ ਆ ਜਿਹੜੀ ਇਸ ਤਰ੍ਹਾਂ ਦਾ ਡੈਂਟ ਪਾ ਸਕਦੀ ਆ। ਪਰ ਇੱਕ ਸੰਭਾਵਨਾ ਜਿਹੜੀ ਨਾ, ਉਹ ਜਿਵੇਂ ਸਿਮਰਨਜੀਤ ਮਾਨ ਜਿੱਤ ਗਿਆ ਸੀ ਸੰਗਰੂਰ ਤੋਂ ਐਤਕੀ, ਕਈ ਵਾਰ ਲੋਕਾਂ ਦਾ ਰੌਂ ਬਣ ਜਾਂਦਾ ਨਾ ਤਾਂ ਕਾਂਗਰਸ ਆ ਜਿਹੜੀ ਉਹ ਚੱਜ ਦਾ ਕੋਈ ਕੰਮ ਕਰ ਰਹੀ ਹੈ, ਚਾਹੇ ਮੁਲਕ ਪੱਧਰ ਤੇ rahul gandhi ਇੱਕ ਵੱਡੇ ਲੀਡਰ ਵਜੋਂ, ਪਰਪੱਕ ਲੀਡਰ ਵਜੋਂ ਉੱਭਰਿਆ, ਮੁੱਦੇ ਉਭਾਰੇ ਨੇ ਉਹਨੇ ਮੋਦੀ ਦੇ ਮੁਕਾਬਲੇ, ਪੰਜਾਬ ਕਾਂਗਰਸ ਨਾ ਤਾਂ ਉਹ ਉਭਾਰ ਰਹੀ ਹੈ। ਤੇ ਇਸ ਕਰਕੇ ਕਾਂਗਰਸ ਦਾ ਚਾਹੇ ਆਮ ਅਸੀਂ ਇੱਥੇ ਗੱਲਾਂ ਸੁਣਦੇ ਹਾਂ ਕਾਂਗਰਸ ਦਾ ਐਜਾ, ਪਰ ਉਹ ਐਜ ਨਿਬੜਦਾ ਕਿਵੇਂ ਆ ਉਹ ਦੇਖ ਲਓ। ਇਹੀ ਦੀ ਹਾਲਤ ਇੱਕ ਇੱਕ ਸੰਭਾਵਨਾ ਫਿਰ ਹੋ ਜਾਂਦੀ ਆ ਸੰਗਰੂਰ ਵਾਂਗੂ ਵੀ ਇਹ ਸਾਰੀ ਇਹ ਜਿਹੜੇ ਚਲੋ ਅੰਮ੍ਰਿਤਪਾਲ ਨੂੰ ਦੇ ਲਓ ਥੱਪੀ, ਕਿਉਂਕਿ ਉਸ ਤਰ੍ਹਾਂ ਦਾ ਕੋਈ ਬਦਲ ਤਾਂ ਸਿਆਸੀ ਦਿਸ ਨਹੀਂ ਰਿਹਾ। ਪਾਰਟੀਆਂ ਨੇ, ਪਾਰਟੀਆਂ ਦੀ ਆਪਣੀ ਵੋਟ ਹੈਗੀ ਆ, ਪਰ ਇਹ ਉਹੀ ਖਡੂਰ ਸਾਹਿਬ ਆ ਜਿੱਥੋਂ ਬੀਬੀ ਆਪਣੀ ਖਾਲੜਾ, ਜਿਹਦਾ ਐਡਾ ਵੱਡਾ ਜਸਵੰਤ ਸਿੰਘ ਖਾਲੜੇ ਦਾ ਨਾਂ ਸੀ, ਕਾਫੀ ਸ਼ਾਇਦ ਦੋ ਲੱਖ ਤੋਂ ਉੱਤੇ ਵੋਟਾਂ ਵੀ ਉਹ ਲੈ ਗਏ ਸੀ, ਪਰ ਅੰਤ ਨੂੰ ਤਾਂ ਹਾਰੇ ਗਏ ਨਾ। ਤੇ ਹੁਣ ਉਹ ਵੀ ਮਿਹਣੇ ਮਾਰ ਰਹੇ ਨੇ ਆਪਣਾ ਆਪਣਾ ਖਹਿਰਾ ਸਾਹਿਬ ਨੂੰ, sukhpal khaira ਨੂੰ। ਉਹ ਕਹਿੰਦੇ ਜੀ ਖਹਿਰੇ ਬਾਰੇ ਕੀ ਵਿਚਾਰ ਆ? ਕਹਿੰਦੇ ਜੀ ਉਹ ਤਾਂ ਕਰੋਨਾ ਦੇ ਨਾਲ ਹੀ ਉੱਡ ਗਿਆ ਸੀ। ਇਹੋ ਜਿਹੇ ਮਖੌਲ ਜਾਂ ਇਹੋ ਜਿਹੀ ਟਿੱਚਰ, ਇਹੋ ਜਿਹਾ ਗੁੱਸਾ ਉਹ ਵੀ ਕੱਢ ਰਹੇ ਨੇ ਹੁਣ ਜੀ।
ਅੱਛਾ ਮਾਲੀ ਸਾਹਿਬ, ਇੱਥੇ ਸਿਆਸੀ ਗੱਲਾਂ ਦੇ ਨਾਲ ਇੱਕ ਜਿਹੜੀ ਹੁੰਦਾ ਨਾ ਕਿ ਜਿਵੇਂ ਬੌਧਿਕਤਾ ਦੀ ਗੱਲ ਕੀਤੀ ਜਾਂਦੀ ਹੈ ਕਿ ਬੰਦਾ ਸੋਚਦਾ ਕੀ ਹੈ, ਕਰਦਾ ਕੀ ਹੈ, ਪਹੁੰਚ ਕਿੱਥੇ ਜਾਂਦਾ। ਜੇ ਤਾਂ ਪਤਾ ਚੱਲ ਗਿਆ ਫਿਰ ਤਾਂ ਆਪਾਂ ਗਰਮ ਖਿਆਲੀ ਹੈ ਜੀ, ਫਿਰ ਆਪਣਾ ਖਾਲਿਸਤਾਨੀ ਜਾਂ delhi ਹਕੂਮਤ, ਭਾਰਤੀ ਹਕੂਮਤ, delhi ਦਰਬਾਰ, ਫਿਰ ਉਹ ਚੱਲ ਉਹ ਚੱਲ ਜਾਣਾ ਸੀ। ਜੇ ਨਹੀਂ ਚੱਲਿਆ ਫਿਰ ਅਸੀਂ ਪੰਥਕ ਹੋ ਗਏ, ਫਿਰ ਅਸੀਂ ਸਿਆਸੀ ਵੀ ਹੋ ਗਏ। ਮਤਲਬ ਕਿ ਰੰਗ ਬਦਲਣ ਵਾਲੀ ਗੱਲ ਨਾ ਕਿ ਫਿਰ ਤੁਹਾਡੀ ਰਣਨੀਤੀ ਜੇ ਕੰਮ ਪਹਿਲੀ ਨਹੀਂ ਕਰਦੀ, ਕਹਿੰਦੇ ਜੀ ਅੰਮ੍ਰਿਤਪਾਲ ਸਿੰਘ ਨੇ ਰਣਨੀਤੀ ਬਦਲ ਲਈ, ਇਹ ਰਣਨੀਤੀ ਜਿਹੜੀ ਗਰਮ ਖਿਆਲੀ ਵਾਲੀ ਸੀ ਉਹ ਛੱਡ ਕੇ ਹੁਣ ਉਹ ਨਵੀਂ ਰਣਨੀਤੀ ਤੇ ਕੰਮ ਕਰ ਰਹੇ ਨੇ। ਜੇ ਮੰਨ ਲਓ ਕਿ ਇਹ ਵੀ ਨਹੀਂ ਚੱਲਦੀ ਫਿਰ ਉਹ ਕਿਸੇ ਤੀਜੀ ਰਣਨੀਤੀ ਉੱਤੇ ਕੰਮ ਕਰਨਗੇ। ਮਤਲਬ ਕਿ ਵਾਰ-ਵਾਰ ਸਫਲਤਾ ਦੀ ਪੌੜੀ ਜਾਂ ਆਪਣੇ ਜਿਹੜੇ ਮਨਸੂਬੇ ਨੂੰ ਉਹਨਾਂ ਵਾਲੇ ਪਾਸੇ ਨੂੰ ਵਧਣ ਵਾਲੀ ਗੱਲ ਹੈ। ਇਹਦੇ ਵਿੱਚ ਇਹ ਅਪਗ੍ਰੇਡੇਸ਼ਨ ਵਾਲੀ ਗੱਲ ਹੋ ਗਈ ਨਾ। ਵੈਸੇ ਇੱਥੇ ਢੱਡਰੀਆਂ ਵਾਲੇ ਦਾ ਮੇਲ ਕੋਈ ਬਣਦਾ ਨਹੀਂ, ਪਰ ਉਹਨਾਂ ਦੇ ਮਾਮਲੇ 'ਚ ਵੀ ਕਿਹਾ ਜਾਂਦਾ ਹੈ ਕਿ ਜਦੋਂ ਤਾਂ ਹਜ਼ਾਰਾਂ ਲੱਖਾਂ ਲੋਕਾਂ ਨੂੰ ਅੰਮ੍ਰਿਤ ਛਕਾਇਆ ਜਾਂਦਾ ਸੀ ਉਦੋਂ ਜੀ ਉਹ ਅਲੱਗ ਤਰੀਕੇ ਦੀ ਵਿਚਾਰਧਾਰਾ ਸੀ। ਜਦੋਂ ਇੱਕਦਮ ਉਹਨਾਂ ਨੂੰ ਕਹਿੰਦੇ ਕਿ ਅਪਗ੍ਰੇਡ ਹੋ ਗਏ, ਜਦੋਂ ਅਪਗ੍ਰੇਡ ਹੋ ਗਏ ਉਹ ਕਹਿੰਦੇ ਮੈਨੂੰ ਤੇ ਪਤਾ ਹੀ ਨਹੀਂ ਸੀ। ਮਤਲਬ ਕਿ ਪਹਿਲਾਂ ਤੁਸੀਂ ਆਪ ਗੁੰਮਰਾਹ ਹੋ, ਫਿਰ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਦੇ ਹੋ, ਫਿਰ ਤੁਸੀਂ ਕਹਿੰਦੇ ਹੋ ਕਿ ਨਹੀਂ ਨਹੀਂ ਉਹ ਰਾਹ ਨਹੀਂ ਸੀ, ਆਹ ਰਾਹ ਸੀ। ਇਸ ਮਾਨਸਿਕਤਾ ਨੂੰ ਅਸੀਂ ਸਿਆਸਤ ਦੇ ਵਿੱਚ ਕਿਵੇਂ ਸਮਝੀਏ? ਅੰਮ੍ਰਿਤਪਾਲ ਦੇ ਸੰਦਰਭ ਚ ਲਾ ਲਓ ਜਾਂ ਜਿਹੜੀ ਮਰਜ਼ੀ ਸਿਆਸੀ ਧਿਰ ਜਾਂ ਸਿਆਸੀ ਲੋਕਾਂ ਦੇ ਸੰਦਰਭ ਚ ਲਾਈਏ।
ਸੁਖਵਿੰਦਰ ਜੀ ਦੇਖੋ, ਜਿਉਂ-ਜਿਉਂ ਸਮਾਜਿਕ ਆਰਥਿਕ ਸਿਆਸੀ ਹਾਲਤ ਬਦਲਦੀ ਆ, ਬੰਦੇ ਦੀ ਸਮਝ ਵਿਕਸਿਤ ਹੁੰਦੀ ਆ, ਵਿਕਾਸ ਹੁੰਦਾ, ਉਹਦੇ ਵਿੱਚ ਵਿਚਾਰਾਂ 'ਚ ਤਬਦੀਲੀ ਆਉਣੀ ਕੋਈ ਗੈਰ ਕੁਦਰਤੀ ਨਹੀਂ, ਕਿਉਂ ਕੁਦਰਤ ਦੇ ਜਿਹੜੇ ਚਾਰ ਸਿਧਾਂਤ ਨੇ, ਜਿਹਦੇ ਵਿੱਚ ਵੱਖਰਤਾ ਦੀ ਗੱਲ ਆ, ਕੋਐਗਜ਼ਿਸਟੈਂਸ ਦੀ ਗੱਲ ਆ, ਅੰਤ ਨਿਰਭਰਤਾ ਦੀ ਗੱਲ ਆ, ਉੱਥੇ ਡਾਇਨਾਮਿਜ਼ਮ ਵੀ ਆ, ਗਤੀਸ਼ੀਲਤਾ ਵੀ ਆ, ਲਗਾਤਾਰ ਹਕੀਕਤ ਮੁਖੀ ਹੁੰਦੇ ਜਾਣਾ, ਬਦਲਦੇ ਰਹਿਣਾ। ਪਰ ਜਦੋਂ ਤੁਸੀਂ ਕੋਈ ਵਿਚਾਰ ਬਦਲਦੇ ਹੋ ਤਾਂ ਕੋਈ ਵਿਆਖਿਆ ਤਾਂ ਚਾਹੀਦੀ ਹੈ ਨਾ ਜੀ, ਵੀ ਅਸੀਂ ਇਹ ਵਿਚਾਰ ਕਿਉਂ ਬਦਲ ਲਿਆ। ਸਿਰਫ ਇਹ ਕਹਿ ਕੇ ਵੀ ਹਾਲ ਦੀ ਘੜੀ ਸਾਨੂੰ ਐਂ ਲੱਗਦਾ ਕਿ ਐਂ ਕਰਨਾ ਚਾਹੀਦਾ, ਇਹ ਸੰਗਤ ਦੇ ਵਿਚਾਰ ਨੇ। ਹੁਣ ਸਿਮਰਨਜੀਤ ਸਿੰਘ ਮਾਨ ਨੂੰ ਕਿੱਡਾ ਵੱਡਾ ਫਤਵਾ ਮਿਲਿਆ ਸੀ, ਤੁਸੀਂ ਇਹ ਦੇਖੋ। ਮੈਂ ਉਦੋਂ ਖੁੱਡੀਆਂ ਸਾਹਿਬ ਵੀ ਜਿੱਤੇ ਸੀ, ਉਦੋਂ ਅਸੀਂ ਜਨਤਕ ਪੈਗਾਮ ਗਰੁੱਪ ਚਲਾਉਂਦੇ ਸੀ। ਮੈਂ ਖੁੱਡੀਆਂ ਸਾਹਿਬ ਕੋਲੇ ਗਿਆ, ਸਾਡੀ ਰਾਏ ਇਹ ਬਣੀ ਕਿ ਆਪਾਂ ਨੂੰ ਪਾਰਲੀਮੈਂਟ ਦੇ ਵਿੱਚ ਰਾਜੀਵ ਲੌਂਗੋਵਾਲ ਸਮਝੌਤੇ ਦੇ ਖਿਲਾਫ ਪੇਪਰ ਸਿੱਟਣੇ ਚਾਹੀਦੇ ਨੇ। ਅਸੀਂ ਉਹ ਸਕੀਮ ਬਣਾਈ, ਮੈਂ ਖੁੱਡੀਆਂ ਸਾਹਿਬ ਨੂੰ ਮਿਲਿਆ, ਬੜੇ ਨਾਰਾਜ਼ ਸੀ। ਮੈਂ ਕਿਹਾ ਖੁੱਡੀਆਂ ਸਾਹਿਬ ਸਾਨੂੰ ਪਾਸ ਚਾਹੀਦੇ ਨੇ ਚਾਰ ਪੰਜ, ਉਹ ਕਹਿੰਦੇ ਦਸ ਲੈ ਜਿਓ। ਮੈਂ ਦਸ ਵੀ ਦਿੱਤਾ ਵੀ ਅਸੀਂ ਆਹ ਕਰਨਾ, ਕਹਿੰਦੇ ਬਿਲਕੁਲ ਮੈਂ ਕਰਾਂ, ਪਰ ਕਿਉਂਕਿ ਉਹਨਾਂ ਨੇ ਸਹੁੰ ਚੁੱਕ ਲਈ, ਮਾਨ ਸਾਹਿਬ ਨੇ ਕਿਰਪਾਨ ਵਾਲਾ ਸਵਾਲ ਆ ਜਿਹੜਾ ਉਹ ਜ਼ੋਰ ਨਾਲ ਉਭਾਰਤਾ। ਉਹ ਬੜੇ ਸੰਵੇਦਨਸ਼ੀਲ ਬੰਦੇ ਸੀ, ਮਤਲਬ ਉਹਨਾਂ ਨੂੰ ਬਹੁਤ ਵੱਡੀ ਸੈਟਬੈਕ ਲੱਗੀ। ਮੈਂ ਉਹਨਾਂ ਦੇ ਉਹ ਸਾਰੇ ਕਾਂਡ ਦੀ ਜਾਂਚ ਕਰਕੇ ਆਇਆ, ਉੱਥੇ ਸਾਰਿਆਂ ਦੀ ਜਾਂਚ ਕੀਤੀ ਆ, ਉਹਦੀ ਰਿਪੋਰਟ ਜਾਰੀ ਕੀਤੀ ਆ। ਕੁਦਰਤੀ ਜਿੱਦੇ ਮੈਂ ਰਿਪੋਰਟ ਜਾਰੀ ਕੀਤੀ ਆ ਟ੍ਰਿਬਿਊਨ 'ਚ, ਉਦੋਂ ਹਰਮੰਦਰ ਸੰਧੂ ਦਾ ਕਤਲ ਹੋਇਆ, ਉੱਥੇ ਮੇਰੇ ਲਿਖਦੇ ਲਿਖਦੇ ਰਿਪੋਰਟ ਉਹ ਆ ਗਈ। ਜਾਣੀ ਉਹ ਉਹ ਕਤਲ ਜਿਹਨੂੰ ਕਿਹਾ ਜਾਂਦਾ ਖੁੱਡੀਆਂ ਸਾਹਿਬ ਵਾਲਾ, ਹਾਲੇ ਤੱਕ ਕੋਈ ਉਹਦੀ ਵਾਜਬ ਵਿਆਖਿਆ ਨਹੀਂ ਆਈ, ਸਿਰਫ ਇੱਕ ਗੱਲ ਤੋਂ ਬਿਨਾਂ ਵੀ ਉਹ ਮਾਨਸਿਕ ਤੌਰ ਤੇ ਬਹੁਤ ਵੱਡੇ ਪਰੇਸ਼ਾਨ ਹੋ ਗਏ ਸੀ। ਇਹ ਵੀ ਹੋ ਸਕਦਾ ਉਹਨਾਂ ਨੇ ਇਹੀ ਫੈਸਲਾ ਕਰ ਲਿਆ ਹੋਵੇ, ਇਹ ਜਿਹੇ ਸੰਵੇਦਨਸ਼ੀਲ ਬੰਦੇ ਨੇ, ਵੀ ਯਾਰ ਹੁਣ ਜਿਉਂ ਕੇ ਵੀ ਕੀ ਕਰਨਾ, ਬੇਇੱਜ਼ਤੀ ਹੋ ਗਈ, ਅਗਲਾ ਕਹਿੰਦਾ ਸੋਹਾਂ ਚੁੱਕ ਗਏ ਤੁਸੀਂ, ਪੰਥਕ ਮਸਲਾ ਸੀ ਜਿਹੜਾ ਛੋਟੀ ਕਿਰਪਾਨ ਪਾ ਕੇ ਚਲੇ ਗਏ, ਇਹ ਉਹ ਇਮਕਾ ਧਮਕਾ। ਤੇ ਉਸ ਤੋਂ ਬਾਅਦ ਤਾਂ ਮਾਨ ਸਾਹਿਬ ਨੇ ਜਿੰਨੀਆਂ ਪੋਜੀਸ਼ਨਾਂ ਬਦਲੀਆਂ ਨੇ ਤੁਹਾਡੇ ਸਾਹਮਣੇ ਹੀ ਆ। ਹੁਣ ਵਾਰਸ ਦੀ ਗੱਲ ਆ, ਉਹੀ ਪਰਿਵਾਰਵਾਦ ਆ ਜੀ, ਤੁਸੀਂ ਦੇਖ ਲਓ, ਬੇਟਾ ਇਹਨਾਂ ਦਾ ਅੰਮ੍ਰਿਤਸਰ ਤੋਂ ਲੜ ਰਿਹਾ, ਤੇ ਜਿਹੜੇ ਬਾਕੀ ਉਮੀਦਵਾਰ ਚੁਣੇ ਨੇ ਉਹ ਕਿੰਨੇ ਕਿ ਇਹਨਾਂ ਦੀ ਸੋਚ ਤੇ ਵਿਚਾਰਧਾਰਾ ਨਾਲ ਪਰਪੱਕ ਨੇ, ਉਹ ਤੁਹਾਡੇ ਸਾਹਮਣੇ ਹੀ ਆ। ਸੋ ਇਸ ਕਰਕੇ ਅੰਮ੍ਰਿਤਪਾਲ ਸਿੰਘ ਦਾ ਵਰਤਾਰਾ, ਮੈਂ ਕਹਿੰਦਾ ਵਿਚਾਰ ਬਦਲ ਸਕਦੇ ਨੇ। ਅਸੀਂ ਵੀ ਪਹਿਲਾਂ ਚੋਣਾਂ ਦੀ ਬਾਈਕਾਟ ਕਰਦੇ ਸੀ, ਫਿਰ ਅਸੀਂ ਫੈਸਲਾ ਕੀਤਾ ਵੀ ਇਹ ਇਹ ਗਲਤ ਆ, ਸਾਨੂੰ ਚੋਣਾਂ 'ਚ ਹਿੱਸਾ ਲੈਣਾ ਚਾਹੀਦਾ। ਅਸੀਂ ਉਹਦੀ ਵਾਜਬ ਵਿਆਖਿਆ ਕੀਤੀ ਕਿ ਕਿਹੜੇ ਮਸਲੇ ਬਾਰੇ ਸਾਡੀ ਅਸਲ ਸਮਝ ਕਿਵੇਂ ਗਲਤ ਸੀ, ਅਸੀਂ ਸੋਚਦੇ ਕਿਵੇਂ ਸੀ, ਕੋਈ ਵਿਆਖਿਆ ਦੇਣੀ ਪੈਂਦੀ ਹੈ ਨਾ ਜੀ। ਜੇ ਤਾਂ ਇਹੀ ਕਹਿਣਾ ਵੀ ਇਹ ਦਾਅ ਪੇਚ ਦਾ ਮਸਲਾ ਜਿਵੇਂ ਹਾਲ ਦੀ ਘੜੀ ਆ, ਫਿਰ ਕੱਲ ਨੂੰ ਜੇ ਗੱਲ ਨਾ ਬਣੀ ਮੁੜ ਕੇ ਫਿਰ ਤੁਸੀਂ ਉਹ ਕਹਿ ਦਾਂਗੇ ਪਾਰਲੀਮੈਂਟ ਚੋਂ ਕੀ ਕੱਢਣ ਪਾਉਣ ਨੂੰ ਜੀ। ਸੋ ਇਸ ਕਰਕੇ ਲੋਕਾਂ 'ਚ ਘਚੋਲਾ ਪੈਦਾ ਕਰਨ ਦਾ ਸਾਧਨ ਬਣਦੇ ਨੇ ਇਹ ਜਿਹੇ ਪੈਂਤੜੇ, ਨਾ ਕਿ ਉਹਨਾਂ ਦੀ ਸਮਝ ਨੂੰ ਵਿਕਸਿਤ ਕਰਨ ਦੇ ਵਿੱਚ ਜਾਂ ਹੋਰ ਚਾਨਣ ਪੈਦਾ ਕਰਨ ਦੇ ਵਿੱਚ। ਜੀ
ਜੀ ਮਾਲੀ ਸਾਹਿਬ, ਫਿਰ ਹੁਣ ਜੇ ਅਸੀਂ ਪੰਜਾਬ ਦੇ ਓਵਰਆਲ ਜਿਹੜਾ ਸਿਨੈਰੀਓ ਬਣ ਰਿਹਾ, ਵੱਖ-ਵੱਖ ਸਿਆਸੀ ਧਿਰਾਂ ਦੀਆਂ ਜਿੱਦਾਂ ਦੀਆਂ ਪੋਜੀਸ਼ਨਾਂ ਨੇ, ਉਹਦੇ ਵਿੱਚ ਅਸੀਂ ਇਹਨਾਂ ਮੁੱਦਿਆਂ ਨੂੰ ਫਿਰ ਕਿੱਥੇ ਦੇਖੀਏ ਜਿਹੜੇ ਮੁੱਦਿਆਂ ਦੀ ਅੰਮ੍ਰਿਤਪਾਲ ਬੰਦੀ ਸਿੰਘਾਂ ਦੀ ਜਾਂ ਉਠਾ ਤਾਂ ਸਾਰੇ ਰਹੇ ਨੇ ਆਪਣੇ ਤਰੀਕੇ ਦੇ ਨਾਲ, ਅਕਾਲੀ ਦਲ ਆਪਣੇ ਤਰੀਕੇ ਨਾਲ, harsimrat badal, ਸਿਮਰਨਜੀਤ ਮਾਨ ਆਪਣੇ ਤਰੀਕੇ ਦੇ ਨਾਲ, ਜਾਂ ਹੋਰ ਵੀ ਲੱਗੇ ਨੇ। ਪਹਿਲਾਂ ਜਿਹੜੇ ਸੱਤਾ 'ਚ ਨਹੀਂ ਹੁੰਦੇ ਉਹ ਆਪਣੇ ਤਰੀਕੇ ਨਾਲ ਆਵਾਜ਼ ਚੁੱਕਦੇ ਨੇ, ਉਹ ਮਨੁੱਖੀ ਅਧਿਕਾਰਾਂ ਦੀ ਗੱਲ ਨੂੰ ਵੱਡਿਆਂ ਕਰਕੇ ਦੱਸ ਦਿੰਦੇ ਨੇ। ਜੇ ਪੰਜਾਬ ਦੇ ਦੂਜੇ ਮੁੱਦਿਆਂ ਜਾਂ ਪਾਣੀਆਂ ਦੀ, ਨਸ਼ਿਆਂ ਦੀ ਪਾਰਟੀ ਦੇ ਪਲੇਟਫਾਰਮ ਜੋ ਪਾਰਟੀ ਦਾ ਨੇ, ਤੇ ਫਿਰ ਇਹ ਇਕੱਲਾ ਬੰਦਾ ਜਦੋਂ ਸਾਰੇ ਮਸਲੇ ਦੀ ਗੱਲ ਕਰਦੇ ਨੇ, ਉਹ ਨਹੀਂ ਛੱਡਦੇ ਨਾ ਉਹ ਤੁਹਾਡੀ ਗੱਲ ਸੁਣਨ ਨੂੰ ਤਿਆਰ ਨਾ ਸ਼੍ਰੋਮਣੀ ਕਮੇਟੀ ਉਹ ਜਥੇਦਾਰ ਦੇ ਹੁਕਮਾਂ ਨੂੰ ਆਦੇਸ਼ਾਂ ਨੂੰ ਤਵੱਜੋ ਅਕਾਲੀ ਦਲ ਦੇ ਪ੍ਰਧਾਨ ਨੂੰ ਤਾਂ ਫਿਰ ਪੰਜਾਬ ਦੇ ਵਿੱਚ ਮੁੱਦਿਆ ਕੀ ਹੈ? ਇੱਕ ਕੈਂਪ ਨਾਲ ਸਾਰੀ ਤਸਵੀਰ ਬਦਲ ਜਾਂਦੀ ਹੈ ਜਾਂ ਫਿਰ ਸੱਤਾ ਦੇ ਲਈ
ਸੁਖਵਿੰਦਰ ਜੀ, ਜਦੋਂ ਅਸੀਂ ਵਰਤਾਂਤ ਸਿਰਜਣ ਦੀ ਗੱਲ ਕਰਦੇ ਆ, ਉਹਦੇ ਲਈ ਜਥੇਬੰਦੀ ਜ਼ਰੂਰੀ ਆ, ਉਹਦੇ ਲਈ ਜਵਾਬਦੇਹੀ ਜ਼ਰੂਰੀ ਆ, ਉਹਦੇ ਲਈ ਅੰਦੋਲਨ ਆ ਜਿਹੜਾ ਇਹ ਜ਼ਰੂਰੀ ਆ। ਜਦੋਂ ਇਹ ਗੱਲਾਂ ਤੁਹਾਡੇ ਸਾਹਮਣੇ ਉਹਨਾਂ ਨੂੰ ਤੁਸੀਂ ਉਸਾਰਦੇ ਹੋ, ਉਹਦੇ ਨਾਲ ਫਿਰ ਲੋਕਾਂ ਨੂੰ ਚੇਤਨ ਕਰਦੇ ਹੋ, ਲਾਮਬੰਦ ਕਰਦੇ ਹੋ, ਹਾਂਜੀ, ਫਿਰ ਉਹਨਾਂ ਨੂੰ ਅੱਗੇ ਤੋਰਦੇ ਹੋ, ਫਿਰ ਕੋਈ ਨਵਾਂ ਵਰਤਾਂਤ ਆ ਜਿਹੜਾ ਉਹ ਸਿਰਜਿਆ ਜਾਂਦਾ ਹੁੰਦਾ। ਪੰਜਾਬ ਦਾ ਤਾਂ ਐਤਕੀ ਦੁਖਾਂਤ ਇਹ ਆ, ਤੁਸੀਂ ਵੇਖੋ ਵੀ ਕੋਈ ਏਜੰਡਾ ਹੀ ਨਹੀਂ ਕਿਸੇ ਪਾਰਟੀ ਕੋਲੇ। ਜੇ rahul gandhi ਕੋਈ ਏਜੰਡਾ ਉਭਾਰ ਰਿਹਾ, ਪੰਜਾਬ ਦੀ ਕਾਂਗਰਸ ਉਧਰ ਕੰਨ ਨਹੀਂ ਕਰ ਰਹੀ। ਜਿਹੜਾ ਇੰਡੀਆ ਗੱਠਜੋੜ ਆ, ਉਹਦਾ ਕਾਮਨ ਮਿਨੀਮਮ ਪ੍ਰੋਗਰਾਮ ਹਾਲੇ ਤੱਕ ਨਹੀਂ ਬਣਿਆ ਕੋਈ। ਪੰਜਾਬ ਦੀਆਂ ਜਿਹੜੀਆਂ ਸਿਆਸੀ ਪਾਰਟੀਆਂ ਚੋਣ ਲੜ ਰਹੀਆਂ, ਕਿਸੇ ਕੋਲੇ ਨਾ ਤਾਂ ਇਹ ਆ ਵੀ ਮੁਲਕ ਲਈ ਕੀ ਏਜੰਡਾ ਹੋਊ, ਨਾ ਇਹ ਆ ਵੀ ਲੋਕ ਸਭਾ ਦੇ ਵਿੱਚ ਪੰਜਾਬ ਦੇ ਕਿਹੜੇ ਏਜੰਡੇ ਹੋਣਗੇ ਜਿਹੜਾ ਕੇਂਦਰ ਸਰਕਾਰ ਹੱਲ ਕਰ ਸਕਦੀ ਆ, ਜਿਹਦੇ ਲਈ ਲੜਨ ਦੀ ਲੋੜ ਆ। ਇਸ ਕਰਕੇ ਸਭ ਤੋਂ ਵੱਧ ਘਚੋਲਾ ਪਾਊ ਵਰਤਾਂਤ ਆ ਜਿਹੜਾ, ਉਹਦਾ ਪੰਜਾਬ ਮੁਜ਼ਾਹਰਾ ਕਰ ਰਿਹਾ। ਇਸੇ ਕਰਕੇ ਲੋਕਾਂ ਦਾ ਰੌ ਨਹੀਂ ਕਿਸੇ ਤਰ੍ਹਾਂ ਦਾ ਵੀ ਬਣ ਰਿਹਾ, ਨਾ ਕੋਈ ਹਵਾ ਦਿਸ ਰਹੀ ਆ। ਇਹੀ ਜੀ ਗੈਰ ਹਾਜ਼ਰੀ ਦੇ ਵਿੱਚ ਫਿਰ ਟੇਕ ਇਸ ਗੱਲ ਤੇ ਆ ਜਾਂਦੀ ਆ, ਉਮੀਦਵਾਰ ਚੰਗਾ ਕਿਹੜਾ ਹੋਵੇ, ਕਿਹੜਾ ਪੈਸੇ ਵੱਧ ਖਰਚ ਸਕਦਾ, ਕਿਹੜਾ ਕੀ ਜੁਗਾੜਮੈਂਟ ਕਰ ਸਕਦਾ। ਹੁਣ ਰਾਣਾ ਗੁਰਜੀਤ, ਉਹ ਰਾਣਾ ਗੁਰਜੀਤ ਆ, ਤੁਸੀਂ ਦੇਖੋ ਉਹਨੇ ਮੁੰਡਾ ਬਾਗੀ ਵੀ ਜਿੱਤਾ ਲਿਆ, ਹੁਣ ਕਹਿੰਦਾ ਇੱਕ ਐਮਪੀ ਦੀ ਟਿਕਟ ਵੀ ਲੜਨੀ ਆ ਜਾਂ ਮੈਂ ਲੜਨੀ ਆ, ਦੋਹੇ ਮਤਲਬ ਆਪਣੇ ਵਿਧਾਇਕ ਵੀ ਨੇ, ਤੇ ਇਹ ਵੀ ਹੋ ਸਕਦਾ ਵੀ ਉਹ ਟਿਕਟ ਵੀ ਲੈ ਜੇ, ਕਿਉਂਕਿ ਉਹਦੇ ਕੋਲੇ ਮਾਇਆ ਦੀ ਐਡਾ ਵੱਡੀ ਜ਼ੋਰ ਆ, ਉਹ ਸੌ ਲੰਘਣਾ ਕਰੀ ਜਾਵੇ ਕੋਈ ਨਹੀਂ ਬੋਲਦਾ ਉਹਦੇ ਸਾਹਮਣੇ, ਨਾ ਪਾਰਟੀ ਬੋਲਦੀ ਆ ਨਾ ਕੋਈ ਬੰਦਾ ਬੋਲਦਾ। ਸੋ ਇਹੀ ਜਿਹੀ ਹਾਲਤ ਦੇ ਵਿੱਚ ਮਤਲਬ ਬਹੁਤ ਵੱਡਾ ਖਿਲਾਰਾ ਜਿਹੜੀ ਪੰਜਾਬ ਬਾਰੇ ਆਪਾਂ ਲਗਾਤਾਰ ਮੈਂ ਅਕਸਰ ਕਹਿ ਰਿਹਾ ਹੁੰਦਾ ਵੀ ਜਿਹੜੀ ਕੇਂਦਰ ਦੀ ਨੀਤੀ ਆ to create more and more confusion, ਵੱਧ ਤੋਂ ਵੱਧ ਘਚੋਲਾ ਪਾਓ, ਤੇ ਸਾਡੇ ਲੀਡਰ ਜਾਣੇ ਅਣਜਾਣੇ ਉਹੀ ਰੋਲ ਨਿਭਾ ਰਹੇ ਨੇ। ਤੁਸੀਂ ਖਾਲਿਸਤਾਨ ਦਾ ਹਾਲ ਦੇਖ ਲਓ, ਅਕਾਲੀ ਦਲਾਂ ਦਾ ਹਾਲ ਦੇਖ ਲਓ, ਕਮਿਊਨਿਸਟਾਂ ਦਾ ਹਾਲ ਦੇਖ ਲਓ, ਨਕਸਲੀਆਂ ਦਾ ਹਾਲ ਦੇਖ ਲਓ, aam aadmi party ਦਾ ਹਾਲ ਦੇਖ ਲਓ ਵੀ ਤੁਸੀਂ ਪੰਜ ਮੰਤਰੀ, ਪਹਿਲਾਂ ਉਹਨਾਂ ਮੰਤਰੀਆਂ ਨੇ ਤੁਸੀਂ ਭਰ ਕੱਟੇ, ਉਹਨਾਂ ਦੇ ਸਾਰੇ ਇਹ ਮਹਿਕਮੇ ਖੋਲੇ। ਫਿਰ ਉਹਨਾਂ ਨੂੰ ਕਹਿੰਦੇ ਦੇਸ਼ ਦੀ ਪਾਰਲੀਮੈਂਟ 'ਚ ਤੁਸੀਂ ਮੁਲਕ ਮੁਲਕ ਦੀ ਲੜਾਈ ਲੜਨ ਲਈ ਉੱਥੇ ਜਾਓ। ਤਿੰਨ ਵਿਧਾਇਕ ਨੇ ਜਿਹੜੇ ਉਹ ਖੜੇ ਕਰ ਲਏ, ਤਿੰਨ ਗੁਆਂਢੀਆਂ ਤੋਂ ਮੰਗ ਲਏ ਉਧਾਰੇ ਸਾਰੇ ਕਾਸੇ ਦੀ। ਹੁਣ ਇਹ ਤੁਸੀਂ ਦੇਖੋ ਤਾਂ ਸਹੀ ਨਾ ਜੀ, ਮਤਲਬ ਸਿਆਸੀ ਲੀਡਰਸ਼ਿਪ ਦਾ ਕਾਲ ਤਾਂ ਇਸ ਕਰਕੇ ਪਿਆ ਹੋਇਆ ਕਿਉਂਕਿ ਸਪਸ਼ਟ ਮਾਰਗ ਸੇਧ ਨਹੀਂ ਸਿਆਸੀ, ਇਸੇ ਕਰਕੇ ਲੀਡਰਸ਼ਿਪ ਨਹੀਂ ਉਸਰ ਰਹੀ, ਇਸੇ ਕਰਕੇ ਨਿੱਜ ਪ੍ਰਸਤ ਪਰਿਵਾਰ ਪ੍ਰਸਤੀ ਦੀ ਗੱਲ ਚੱਲ ਰਹੀ ਹੈ ਨਾ ਜੀ, ਸਾਰੀ ਉਹਦੇ ਵਿੱਚ ਸ਼ਾਮਲ ਹੋਏ ਹੋਏ ਨੇ। ਨਾ ਭਾਜਪਾ ਉਹ ਤੋਂ ਬਚੀ ਹੈ, ਚਲੋ ਪੰਜਾਬ 'ਚ ਤਾਂ ਭਾਜਪਾ ਹਲੇ ਨਵਾਂ ਕੁਨਬਾ ਇਹਨੇ ਸਿਰਜਣਾ, ਪਰ ਜੇ ਆਲ ਇੰਡੀਆ ਲੈਵਲ ਤੇ ਤੁਸੀਂ ਦੇਖੋ ਮਤਲਬ ਠੀਕ ਆ, ਉਹਨਾਂ ਦੇ ਪੁੱਤ ਗਾਹਾਂ ਅੱਗੇ ਵਧਾ ਰਹੇ ਨੇ, ਉਹਨਾਂ ਦੇ ਪੁੱਤ ਪੁੱਤ ਹਰ ਇੱਕ ਦੇ ਇਹੋ ਜਿਹਾ ਕੁਛ ਆ ਜਿਹੜਾ ਮਤਲਬ ਸੌ ਤੋਂ ਵੱਧ ਕੈਂਡੀਡੇਟ ਤਾਂ ਤਾਜ਼ਾ ਤਾਜ਼ਾ ਕਾਂਗਰਸ ਤੋਂ ਉਧਾਰੇ ਲੈ ਕੇ ਲੜਾ ਰਹੀ ਹੈ ਭਾਰਤੀ ਜਨਤਾ ਪਾਰਟੀ। ਤੇ ਆਪਣੇ ਵੀ ਇਹ ਵਰਤਾਰਾ ਸਾਰੇ ਪਾਸੇ ਚੱਲਿਆ, ਤੁਸੀਂ ਦੇਖਿਆ ਕਿਸੇ ਦਾ ਘੱਟ ਚੱਲਿਆ, ਕਿਸੇ ਦਾ ਵੱਧ ਚੱਲਿਆ। ਅਕਾਲੀ ਦਲ ਨੇ ਵੀ ਕੀਤਾ ਹੀ ਹੈ ਨਾ ਜੀ ਹੁਣ। ਤੋ ਇਹ ਇਸ ਕਰਕੇ ਪੰਜਾਬ ਆ ਜਿਹੜਾ ਜੀ ਤੋਂ ਡਰਦੀ ਆ ਭਾਰਤੀ ਸਟੇਟ ਵੀ ਜੇ ਕੋਈ ਇੱਥੇ ਇੱਕ ਸੁਰਤ ਵਾਲਾ ਵਰਤਾਂਤ ਸਿਰਜਿਆ ਗਿਆ ਉਹਦੀ ਧੱਕ ਮੁਲਕ 'ਚ ਬਹੁਤ ਪੈਂਦੀ ਹੈ। ਐਤਕੀ ਪੰਜਾਬ ਨਾ ਇੰਡੀਆ ਗੱਠ ਜੋੜਨ ਵਾਲਾ, ਨਾ ਐਨਡੀਏ ਗੱਠ ਜੋੜਨ ਵਾਲਾ, ਨਾ ਕੋਈ ਉਹਦਾ ਵੱਖਰਾ ਵਰਤਾਂਤ ਜੀ।
ਤਾਂ ਫਿਰ ਇਹਦੇ ਵਿੱਚੋਂ ਪੰਜਾਬ ਇਸ ਭੰਬਲ ਭੂਸੇ ਚੋਂ ਨਿਕਲੇਗਾ ਕਿਵੇਂ? ਆਖਰੀ ਸਵਾਲ ਹੈ।
ਸੰਵਾਦ ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਗੁਰਮੁਖ ਬੈਠੇ ਸਫਾ ਵਿਛਾਏ। ਸੰਵਾਦ ਸਮਾਜ ਤਾਂ ਅਸੀਂ ਕਰਨ ਨਹੀਂ ਦਿੰਦੇ, ਜਿਹੜਾ ਵੀ ਸਵਾਲ ਉਠਾਉਂਦਾ ਜਾਂ ਉਹਨੂੰ ਪਾਰਟੀ ਚੋਂ ਬਾਹਰ ਕੱਢ ਦਿੰਦੇ ਆ ਜਾਂ ਉਹਦੇ ਮੂੰਹ ਬੰਦ ਕਰ ਦਿੰਦੇ ਆ। ਸੰਵਾਦ ਜ਼ਰੂਰੀ ਆ, ਕਿਉਂਕਿ ਜਦੋਂ ਸੰਵਾਦ ਚੱਲੂ ਫੇਰ ਇਹ ਨਵਾਂ ਵਰਤਾਂਤ ਸਿਰਜਿਆ ਜਾਊ। ਅਕਾਲੀ ਦਲ ਆ, ਅਕਾਲੀ ਦਲ ਕਹਿੰਦਾ ਅਸੀਂ ਨਵਾਂ ਵਰਤਾਂਤ ਸਿਰਜਣਾ, ਪਰ ਸੰਵਾਦ ਉਹ ਨਾ ਪਾਰਟੀ ਦੇ ਅੰਦਰ ਚਲਾ ਰਿਹਾ ਨਾ ਬਾਹਰ ਚਲਾ ਰਿਹਾ। ਤੁਸੀਂ ਦੇਖੋ ਕਿੱਡੇ ਕਿੱਡੇ ਬੰਦਿਆਂ ਬਾਰੇ ਸਵਾਲ ਉੱਠ ਰਹੇ ਨੇ ਵੀ ਭਾਜਪਾ 'ਚ ਜਾ ਰਹੇ ਨੇ, ਹੋਰ ਵੀ ਜਾ ਸਕਦੇ ਨੇ। ਇੰਨੇ ਇੰਨੇ ਸਾਲਾਂ ਦੇ ਜਿਹੜੇ ਅਕਾਲੀ ਦਲ ਨਾਲ ਰਹੇ ਨੇ, ਬੀਬੀ ਜਗੀਰ ਕੌਰ ਤੇ ਢੀਂਡਸਾ ਸਾਹਿਬ ਵੀ ਹੁਣ ਤੱਕ ਭਾਰਤੀ ਜਨਤਾ ਪਾਰਟੀ ਨਾਲ ਹੀ ਰਹੇ ਨੇ। ਜਾਣੀ ਜਦੋਂ ਤੁਸੀਂ ਕੋਈ ਸਪਸ਼ਟ ਨਖੇੜੇ ਦੀ ਲਕੀਰ ਨਹੀਂ ਕੱਢਦੇ, ਆਪਦਾ ਨਜ਼ਰੀਆ ਨਹੀਂ ਸਪਸ਼ਟ ਕਰਦੇ ਮੁਲਕ ਦੇ ਬਾਰੇ, ਰਾਜਾਂ ਦੇ ਬਾਰੇ, ਸਮੱਸਿਆਵਾਂ ਦੇ ਬਾਰੇ, ਉਦੋਂ ਤੱਕ ਤੁਸੀਂ ਕਿਸੇ ਸਹੀ ਰਾਹ ਕਿਵੇਂ ਪੈ ਸਕਦੇ ਹੋ? ਮੈਂ ਕਹਿੰਦਾ ਕਿਸਾਨ ਅੰਦੋਲਨ ਆ, ਇੱਕ ਉਹਦਾ ਵਰਤਾਂਤ ਆ, ਜਿਹਨੂੰ ਅਸੀਂ ਕਹਿੰਦੇ ਸੀ ਉਹਨਾਂ ਨੇ ਇੱਕ ਵਰਤਾਂਤ ਸਿਰਜਤਾ, ਫੈਡਰਲਿਜ਼ਮ ਦੀ ਗੱਲ ਲਿਆਂਦੀ, ਅੰਦੋਲਨ ਦੀ ਗੱਲ ਲਿਆਂਦੀ, ਅੰਦੋਲਨ ਦੇ ਆਧਾਰ ਤੇ ਚੋਣਾਂ ਰਾਹੀਂ ਚੁਣੀਆਂ ਹੋਈਆਂ ਸੰਸਥਾਵਾਂ ਨੂੰ ਡਾਇਰੈਕਸ਼ਨਾਂ ਦੇਣ ਦੀ ਗੱਲ ਲਿਆਂਦੀ, ਫਿਰਕੂ ਅਮਨ ਸ਼ਾਂਤੀ ਦੀ ਗੱਲ ਲਿਆਂਦੀ, ਪੁਰਅਮਨ ਸੰਘਰਸ਼ ਦੀ ਗੱਲ ਲਿਆਂਦੀ। ਅਸੀਂ ਕਿਸਾਨ ਅੰਦੋਲਨ ਨੇ ਉਸ ਗੱਲ ਨੂੰ ਅੱਗੇ ਨਹੀਂ ਵਧਾ ਸਕੇ। ਸਿਆਸੀ ਪਾਰਟੀਆਂ ਤਾਂ ਪਹਿਲਾਂ ਹੀ ਉਸ ਵਰਤਾਂਤ ਤੋਂ ਟਲਦੀਆਂ ਸੀ ਵੀ ਉਹ ਪੰਜਾਬ ਦੇ ਵਿੱਚ ਦਾਖਲ ਨਾ ਹੋਵੇ। ਜਵਾਬਦੇਹੀ ਵਾਲਾ ਵਰਤਾਂਤ, ਜਿਹੜੇ ਹੁਣ ਕਹਿੰਦੇ ਸੀ ਅਸੀਂ ਸਵਾਲ ਪੁੱਛਣ ਲਾਤੇ ਲੋਕ, ਉਹ ਕਹਿੰਦੇ ਸਵਾਲਾਂ ਸੂਲਾਂ ਦਾ ਜਵਾਬ ਦੇਣਾ ਭੁੱਲ ਗਏ ਤੁਸੀਂ ਸਾਰੇ ਕਾਸੇ ਤੋਂ।
ਸੋ ਸੰਵਾਦ ਆ ਜਿਹਦੇ ਵਿੱਚ ਬੁੱਧੀਜੀਵੀਆਂ ਦਾ ਆਪਦਾ ਰੋਲ ਆ, ਵਿਦਵਾਨਾਂ ਦਾ ਆਪਦਾ ਰੋਲ ਆ, ਹਰ ਇੱਕ ਦਾ ਆਪਦਾ ਰੋਲ ਆ ਕਿ ਸੰਵਾਦ ਚਲਾਇਆ ਜਾਵੇ, ਉਸ ਕਰਕੇ ਗੱਲਾਂ ਨਿਤਾਰੀਆਂ ਜਾਣ, ਸਪਸ਼ਟ ਪੋਜੀਸ਼ਨਾਂ ਲਈਆਂ ਜਾਣ। ਜਦੋਂ ਇਸ ਤਰ੍ਹਾਂ ਦੀਆਂ ਸਪਸ਼ਟ ਪੋਜੀਸ਼ਨਾਂ ਲਈਆਂ ਗਈਆਂ, ਹੁਣ ਤੁਸੀਂ ਤਾਂ ਲੋਕ ਸਭਾ ਚੋਣ ਐ ਮੰਨ ਲਿਆ ਵੀ ਪੱਚੀ ਕਰੋੜ ਗ੍ਰਾਂਟ ਆਊ ਜੀ, ਉਹ ਆਪਦੇ ਹਲਕੇ ਨੂੰ ਵੰਡ ਦੂ, ਉਹਦੀ ਉਮਰ ਭਰ ਦੀ ਪੈਨਸ਼ਨ ਲੱਗ ਜੂ ਜੀ, ਬਸ ਸਾਰੇ ਪਰਿਵਾਰ ਨੂੰ ਸਹੂਲਤ ਮਿਲ ਜੂ। ਕੋਈ ਕਹਿ ਰਿਹਾ, ਅੱਡ ਅੱਡ ਪਾਰਟੀਆਂ ਵੀ ਨਹੀਂ ਕਹਿੰਦੀਆਂ, ਜੇ ਇਹ ਕੋਈ ਪੰਜਾਬ ਦਾ ਏਜੰਡਾ ਸਿਰਜਣ, ਜੇ ਇਹ ਕੋਈ ਮਤਲਬ ਲੋਕ ਸਭਾ ਦੀ ਚੋਣ ਦਾ ਏਜੰਡਾ ਸਿਰਜਣ, ਉਹਦੇ ਆਧਾਰ ਤੇ ਸਾਂਝ ਤੇ ਵਖਰੇਵੇਂ ਵੀ ਨਿੱਤਰਨਗੇ। ਹੁਣ ਤਾਂ ਉਹੀ ਆ ਜਿਵੇਂ ਕਹਿੰਦੇ ਹੁੰਦੇ ਅੰਨਾ ਬੋਲੀ ਨੂੰ ਘੜੀਸੀ, ਬੋਲਾ ਅੰਨੇ ਨੂੰ ਜਾਂ ਅੰਨੀ ਬੋਲੀ ਨੂੰ ਘੜੀਸੀ ਫਿਰਦੀ ਆ, ਇਹੋ ਜਿਹਾ ਹਾਲ ਚੱਲ ਰਿਹਾ ਸਾਰੀਆਂ ਪਾਰਟੀਆਂ ਦੇ ਵਿੱਚ। ਬੌਧਿਕ ਤੌਰ ਤੇ ਕੰਗਾਲੀ ਐਨ ਸਾਹਮਣੇ ਆ ਰਹੀ ਹੈ, ਕੋਈ ਮੰਨੇ ਚਾਹੇ ਨਾ ਮੰਨੇ। ਤੇ ਜੋ ਫੇਸਬੁੱਕ ਤੇ ਚੱਲ ਰਿਹਾ, ਜਿਹਨੂੰ ਜਿੰਨਾ ਕੁ ਪਤਾ ਉਹੀ ਐ ਵਗਾ ਰਿਹਾ ਵੀ ਮੇਰੇ ਵਾਲੀ ਮਸਲਾ ਸਹੀ ਆ, ਜੇ ਕਿਤੇ ਇਹਨੂੰ ਤੁਸੀਂ ਫੜ ਲਓ ਤਾਂ ਸਾਡਾ ਪਾਰ ਨਿਤਾਰਾ ਹੋ ਜਾਊਗਾ। ਸੋ ਇਸ ਕਰਕੇ ਸਮੂਹਕ ਸਿਆਣਪ ਸਿਰਜਣ ਦੀ ਲੋੜ ਆ। ਸੱਚ ਕਿਸੇ ਦੇ ਕੋਲੇ ਹੈ ਨਹੀਂ, ਸੱਚ ਖਿੰਡਿਆ ਹੋਇਆ। ਜਿਵੇਂ ਗੁਰੂ ਨਾਨਕ ਸਾਹਿਬ ਨੇ ਇੱਕ ਰਾਹ ਦਿਖਾਇਆ ਸੱਚ ਨੂੰ ਇਕੱਤਰ ਕਰਨ ਦਾ, ਸਿਆਣਪ ਨੂੰ ਇਕੱਠੇ ਕਰਨ ਦਾ, ਉਹ ਕਰਨ ਦੀ ਸਾਰਿਆਂ ਨੂੰ ਲੋੜ ਆ। ਸੁਖਵਿੰਦਰ,
ਸ਼ੁਕਰੀਆ ਮਾਲੀ ਸਾਹਿਬ, ਧੰਨਵਾਦ ਤੁਹਾਡਾ।
ਸ਼ੁਕਰੀਆ।